ਅਕਸਰ ਰਾਜਨੀਤਿਕ ਜੋ ਸਰਗਰਮੀਆਂ ਚੱਲਦੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੱਚ ਜਾਣਿਓ, ਤੁਸੀਂ ਵੀ ਖਪੇ ਪਏ ਹੋਣੇ ਆ ਕਿ ਇਹ ਰੌਲਾ ਰੱਪਾ, ਇਹ ਆਪਸੀ ਜਿਹੜੀ ਖਿੱਚੋਤਾਣ ਆ, ਇਹ ਮੁੱਕਦੀ ਨਹੀਂ ਹੈਗੀ। ਪਰ ਅੱਜ ਇੱਕ ਬੜੇ ਸੋਹਣੇ ਜਿਹੇ ਵਾਤਾਵਰਣ 'ਚ ਆ, ਬੜੇ ਸੋਹਣੇ ਜਿਹੇ ਚੌਗਿਰਦੇ ਦੇ ਵਿੱਚ ਆ ਤੇ ਗੱਲਬਾਤ ਵੀ ਉਹੀ ਕਰਾਂਗੇ। ਇਸ ਵੇਲੇ ਇੱਕ ਨਰਸਰੀ ਦੇ ਵਿੱਚ ਮੌਜੂਦ ਆ, ਪਟਿਆਲੇ ਦੇ ਨਾਲ ਪੈਂਦਾ ਪਿੰਡ, ਬਿਲਕੁਲ ਪਟਿਆਲੇ ਦੇ ਵਿੱਚ ਆ ਗਿਆ ਬਾਰਨ। ਉੱਥੇ ਹੀ baran khalsa nursery ਹੈ, ਉਸ ਨਰਸਰੀ ਦੇ ਵਿੱਚ ਆ। ਸੋਚੋਗੇ ਕਿ ਖਾਸ ਗੱਲ ਕੀ ਆ, ਨਰਸਰੀ ਦੇ ਵਿੱਚ ਬੂਟੇ ਮਿਲਦੇ ਨੇ, ਸਜਾਵਟੀ ਮਿਲਦੇ ਨੇ, ਆ ਜਿਹੜਾ ਤਰ੍ਹਾਂ ਦੇ ਬੂਟੇ ਨੇ। ਖਾਸ ਗੱਲ ਇਹ ਆ ਕਿ ਇੱਕ ਆਪਣੇ ਵਰਗਾ, ਸਾਡੇ ਵਰਗਾ ਨੌਜਵਾਨ ਜਿਹੜਾ ਉਹ ਇਸ ਨਰਸਰੀ ਨੂੰ ਸੰਭਾਲਦਾ, ਉਹਦੀ ਇਹ ਨਰਸਰੀ ਆ। ਸੋ ਜਾਣਾਂਗੇ ਵੀ ਇਹ ਇੱਧਰ ਨੂੰ ਰੁਝਾਨ ਕਿਵੇਂ ਪਿਆ, ਕਿਉਂਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਕੋਈ ਮਤਲਬ ਬੰਦਾ ਚੱਲਦਾ ਬਿਜ਼ਨਸ ਸਾਂਭ ਰਿਹਾ, ਕਿਉਂਕਿ ਇੱਥੇ ਪਤਾ ਲੱਗਦਾ ਕਿ ਸ਼ੌਂਕ ਨਾਲ ਕੀਤਾ ਹੋਇਆ ਕੰਮ ਆ। ਸੋ ਪ੍ਰਭਜੋਤ ਸਿੰਘ ਨੂੰ ਮਿਲਦੇ ਆ। ਪ੍ਰਭਜੋਤ, ਕੀ ਹਾਲ ਚਾਲ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਆਉਣ ਤੇ ਜੀ ਸਾਡੇ ਚੈਨਲ।
ਅੱਛਾ, ਮੈਨੂੰ ਐਂ ਦੱਸੋ ਵੀ ਮੈਂ ਕੈਨੇਡਾ ਜਾਣਾ, ਉਹਨੇ ਅਮਰੀਕਾ ਜਾਣਾ, ਪ੍ਰਭਜੋਤ ਨੇ ਕਿੱਥੇ ਜਾਣਾ?
ਹਾਂਜੀ, ਪ੍ਰਭਜੋਤ ਨੇ ਇੱਥੇ ਹੀ ਰਹਿਣਾ ਜੀ, ਕਿਤੇ ਨਹੀਂ ਜਾਣਾ ਜੀ। ਮੇਰਾ ਜੀ ਪੌਦਿਆਂ 'ਚ ਹੀ ਬਹੁਤ ਮਨ ਲੱਗਦਾ ਜੀ, ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਜੀ।
ਹੂੰ।
ਜਦੋਂ ਵੀ ਅੱਗੇ ਜੀ ਸਕੂਲ 'ਚ ਪੜ੍ਹਦੇ ਸੀ ਜਾਂ ਕੁਛ ਵੀ ਕਰਦੇ ਸੀ, ਪੜ੍ਹਨ ਸਾਰ ਜੀ ਮੈਂ ਬੈਗ ਰੱਖ ਕੇ ਜੀ ਜਿਹੜਾ ਮਾੜਾ ਮੋਟਾ ਹੋਮਵਰਕ ਹੁੰਦਾ ਸੀ ਜੀ ਕਰਕੇ, ਉਸ ਤੋਂ ਬਾਅਦ ਇੱਥੇ ਨਰਸਰੀ 'ਚ ਹੀ ਆ ਜਾਂਦਾ ਸੀ।
ਅੱਛਾ, ਮਤਲਬ ਪਿਤਾ ਪੁਰਖੀ ਹੈਗਾ, ਪਹਿਲਾਂ ਤੋਂ ਸੀਗਾ, ਬਾਪੂ ਜੀ ਕਰ ਰਹੇ ਸੀ?
ਹਾਂਜੀ ਹਾਂ, ਪਹਿਲਾਂ ਜੀ ਥੋੜ੍ਹਾ ਬਹੁਤਾ ਜਿਵੇਂ ਕਰਦੇ ਸੀਗੇ ਜ਼ਿਆਦਾ ਜੀ ਸਬਜ਼ੀ ਭਾਜੀ ਦਾ ਕੰਮ ਕਰਦੇ ਸੀ ਜੀ, ਜਿਵੇਂ ਸਬਜ਼ੀ ਭਾਜੀ ਉਗਾਉਣੀ, ਉਹਦੀਆਂ ਪਨੀਰੀਆਂ ਸੇਲ ਕਰਨੀਆਂ ਜੀ।
ਹੂੰ
ਉਸ ਤੋਂ ਬਾਅਦ ਫਿਰ ਵੱਧਦਾ ਵੱਧਦਾ ਜੀ ਅੱਗੇ ਪਲਾਂਟਸ ਦਾ ਸ਼ੌਕੀਨ ਪੈ ਗਿਆ ਜੀ। ਅੱਗੇ ਫਿਰ ਪਲਾਂਟਸ ਦਾ ਜ਼ਿਆਦਾ ਜੀ, ਕੋਈ ਫਲਾਵਰਿੰਗ ਵਾਲੇ ਹੋ ਗਏ ਜੀ, ਵੈਜੀਟੇਬਲਸ ਹੋ ਗਈਆਂ ਜਾਂ ਫਰੂਟਸ ਹੋ ਗਏ ਜੀ, ਸਾਰੇ ਪੂਰਾ ਫਿਰ ਅੱਗੇ ਅੱਗੇ ਸਟੈਬਲਿਸ਼ ਕਰਦੇ ਰਹੇ ਜੀ ਉਹਨਾਂ ਨੂੰ।
ਹੂੰ ਹੂੰ। ਅੱਛਾ, ਮਤਲਬ ਸਕੂਲਿੰਗ ਦੱਸੋ, ਸਕੂਲਿੰਗ ਕਿੰਨੀ ਆ ਜਾਂ ਫਿਰ ਕਾਲਜ ਦੇ ਵਿੱਚ ਗਏ ਹੋ ਹਨਾ, ਪੜ੍ਹਾਈ ਬਾਰੇ?
ਨਹੀਂ ਜੀ, ਮੈਂ ਪਹਿਲਾਂ ਤਾਂ ਜੀ ਪਟਿਆਲਾ ਪਬਲਿਕ 'ਚ ਕਰੀ ਹੈ ਜੀ ਆਪਣਾ 5th ਤੱਕ ਜੀ। ਉਸ ਤੋਂ ਬਾਅਦ ਜੀ ਮੈंने ਫਿਰ ਸਕਾਲਰ ਫੀਲਡ ਪਬਲਿਕ ਸਕੂਲ ਹੈ ਜੀ ਇੱਥੇ ਆਪਣੇ ਸਰਹੰਦ ਰੋਡ 'ਤੇ ਜੀ, ਉੱਥੋਂ 12th pass out ਕਰਕੇ ਜੀ ਉਸ ਤੋਂ ਬਾਅਦ ਫਿਰ ਮੇਨਲੀ ਜ਼ਿਆਦਾਤਰ ਜੀ ਨਰਸਰੀ 'ਚ ਹੀ ਜ਼ਿਆਦਾ ਉਹ ਸੀਗੇ ਜੀ।
ਹੂੰ। ਇੱਕ ਹੁੰਦਾ ਨਾ ਕਿ ਚਲੋ ਆਪਾਂ ਪਿੰਡ ਵਾਲੇ ਸਕੂਲ 'ਚ ਪੜ੍ਹੇ ਆ ਹਨਾ, ਵੀ ਉੱਥੇ 12 ਕੀਤੀਆਂ ਨੇ, ਵੀ ਠੀਕ ਆ, ਬੰਦਾ ਅੱਗੇ ਨਹੀਂ ਗਿਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਤਾਂ ਚੰਗੇ ਸਕੂਲ 'ਚ ਪੜ੍ਹੇ ਹੋ, ਫਿਰ ਕਾਲਜ ਨਾ ਜਾਣ ਦਾ ਨਾ ਕਾਰਨ ਆਪਣਾ ਡਿਸੀਜਨ ਸੀਗਾ ਜਾਂ ਘਰਦਿਆਂ ਨੇ ਕਹਿਤਾ ਵੀ ਨਹੀਂ ਬਣਦਾ ਇੱਥੇ ਕੁਛ?
ਨਹੀਂ ਨਹੀਂ ਵੀਰ ਜੀ, ਬਸ ਇੱਦਾਂ ਹੀ ਵੀ ਜਾਂ ਤਾਂ ਘਰਦੇ ਕਹਿੰਦੇ ਸੀਗੇ ਵੀ ਆਈਲੈਟਸ ਕਰਕੇ ਵੀ ਪਲੱਸ 2 ਤੋਂ ਬਾਅਦ ਵੀ ਆਪਣਾ ਜ਼ਿਆਦਾ ਵੀ ਫੋਰਨ 'ਚ ਦੇਖ ਲਓ, ਪਰ ਫੋਰਨ 'ਚ ਜਾਣ ਦਾ ਮੇਰਾ ਕੋਈ ਇੰਨਾ ਹੈ ਨਹੀਂ ਸੀ ਇੰਟਰਸਟ, ਕਿਉਂਕਿ ਮੈਨੂੰ ਪਤਾ ਸੀ ਵੀ ਮੈਂ ਬਿਜ਼ਨਸ ਕਰਨਾ ਜੀ, ਪਲਾਂਟੇਸ਼ਨ ਕਰਕੇ ਜੀ ਉਹਦਾ ਫਿਰ ਅੱਗੇ ਤੋਂ ਅੱਗੇ।
ਹੂੰ ਹੂੰ।
ਅੱਛਾ, ਹੁਣ ਪ੍ਰਭਜੋਤ ਇਕੱਲੇ ਸੰਭਾਲਦੇ ਹੋ ਸਾਰਾ ਇੱਥੇ ਇਸ ਨਰਸਰੀ ਦਾ ਕੰਮ ਕਾਰ?
ਹਾਂਜੀ, ਮੋਸਟਲੀ ਤਾਂ ਮੈਂ ਇਕੱਲਾ ਹੀ ਸੰਭਾਲਦਾ, ਬਾਕੀ ਅੱਗੇ ਜੀ ਸੇਵਾਦਾਰ ਵਰਕਰ ਹੈਗੇ ਨੇ ਜੀ ਆਪਣੇ ਕੋਲ, ਮੈਨੇਜਰ ਹੈਗਾ ਜੀ ਅਤੇ ਬਾਕੀ ਅੱਗੇ 12 ਬੰਦੇ EMPLOYEES, ਮਤਲਬ ਟੋਟਲ 12 ਬੰਦੇ ਹਾਂ ਜੀ ਅਸੀਂ ਜਿਹੜਾ ਨੂੰ।
ਹੂੰ। ਇੱਕ ਨਾ ਚੀਜ਼ ਸਭ ਤੋਂ ਜਿਹੜੀ ਸਾਨੂੰ ਜ਼ਿਆਦਾ ਖਿੱਚਦੀ ਆ ਬਾਹਰ ਨੂੰ ਲੈ ਕੇ ਨਾ, ਸਭ ਤੋਂ ਵੱਡੀ ਗੱਲ, ਚਾਹੇ ਕੋਈ ਮੰਨੇ ਨਾ ਮੰਨੇ, ਅਗਲਾ ਕਹਿੰਦਾ ਉੱਥੇ ਪੈਸਾ ਬਹੁਤ ਬਣਦਾ ਹਨਾ, ਲੱਖਾਂ 'ਚ ਤਾਂ ਤਨਖਾਹ ਬਣ ਜਾਂਦੀ ਆ ਮਹੀਨੇ ਦੀ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਨਰਸਰੀ ਕਿੰਨਾ ਕੁ ਤੁਹਾਨੂੰ ਉਸ ਟਾਈਮ ਸੀਗਾ ਅੰਦਾਜ਼ਾ ਵੀ ਨਰਸਰੀ 'ਚੋਂ ਕਿੰਨੇ ਕੁ ਵੱਟ ਲੂੰਗਾ ਜਾਂ ਕਿੰਨਾ ਕੁ ਨਾ ਮਤਲਬ ਕਹਿ ਲਓ ਵੀ ਮੈਂ ਕਮਾਈ ਕਰ ਲਾਂ?
ਹਾਂਜੀ, ਪਰ ਮੈਨੂੰ ਸਭ ਤੋਂ ਜ਼ਿਆਦਾ ਐਂ ਸੀਗਾ ਵੀ ਮੈਂ ਜ਼ਿਆਦਾ ਜੀ ਆਪਣੇ ਪੇਰੈਂਟਸ ਨਾਲ ਰਹਾਂ ਜੀ, ਪੇਰੈਂਟਸ ਨਾਲ ਰਹਿ ਕੇ ਜੀ ਉਹਨਾਂ ਨਾਲ ਜੋ ਵੀ ਮਤਲਬ ਕਿ ਉਹਨਾਂ ਨੂੰ ਜੋ ਵੀ ਚਾਹੀਦਾ ਜੀ ਉਹ ਇੱਥੇ ਹੀ ਪ੍ਰੋਵਾਈਡ ਕਰਵਾ ਦਾਂ ਜੀ।
ਹੂੰ
ਜ਼ਿਆਦਾ ਵੀ ਫੋਰਨ ਜਾਵਾਂਗਾ ਪਹਿਲਾਂ ਉਹ ਮੈਨੂੰ ਦੇਖਣਗੇ ਜੀ, ਮੈਂ ਉਹਨਾਂ ਕੰਨੀ ਦੇਖਾਂਗਾ। ਮਤਲਬ ਜੋ ਵੀ ਜਿੰਨਾ ਕੁ ਵੀ ਹੈ ਸਫੀਸ਼ੀਐਂਟ ਹੈ ਜੀ ਪੂਰਾ ਮੇਰੇ ਵਾਸਤੇ ਜੀ।
ਹੂੰ ਸੱਚਾਈ ਹੈ ਇਹ। ਅਸਲ 'ਚ ਨਾ ਦੋ ਦੋ ਪੀੜ੍ਹੀਆਂ ਜਿਹੜੀਆਂ ਨੇ ਉਹ ਇੱਕ ਤਰ੍ਹਾਂ ਦੇ ਨਾਲ ਆਪਣੀ ਅੱਧੀ ਜ਼ਿੰਦਗੀ ਸਟਰਗਲ 'ਚ ਹੀ ਕੱਢ ਦਿੰਦੀਆਂ। ਬੱਚਾ ਗਿਆ 5-7 ਸਾਲ 10 ਸਾਲ 'ਚ ਉਹ ਸੈੱਟ ਹੁੰਦਾ, ਫਿਰ ਮਾਪੇ ਜਿਹੜੇ ਨੇ ਉਹ ਬਾਅਦ 'ਚ ਜਾਂਦੇ ਨੇ। ਠੀਕ ਆ, ਮਜਬੂਰੀ ਆ, ਕੋਈ ਘਰ ਛੱਡ ਕੇ ਜਿਹੜਾ ਬਿਨਾਂ ਮਜਬੂਰੀ ਤੋਂ ਨਹੀਂ ਜਾਂਦਾ, ਪਰ ਇਸ ਚੀਜ਼ ਨੂੰ ਦਿਖਾਉਣ ਦਾ ਕਾਰਨ ਇਹ ਆ ਵੀ ਜਿਹੜੇ ਬੰਦੇ ਇੱਥੇ ਰਹਿ ਕੇ ਕੁਝ ਕਰ ਸਕਦੇ ਨੇ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਸਾਰੇ, ਕਿਉਂਕਿ ਜਿਨ੍ਹਾਂ ਕੋਲ ਮੌਕਾ ਹੈਗਾ। ਹੁਣ ਪ੍ਰਭਜੋਤ ਨੂੰ ਇੱਥੇ ਦੱਸਿਆ ਕਿ ਮੈਂ ਇਹਨੂੰ ਵਧਾ ਸਕਦਾ। ਅੱਛਾ, ਕੀ ਪ੍ਰਭਜੋਤ ਕੀ ਫਰਕ ਲੱਗਦਾ ਜਦੋਂ ਹਨਾ ਛੋਟੇ ਹੁੰਦੇ ਸੀਗੇ ਤੁਸੀਂ ਤੇ ਹੁਣ ਜਿਹੜਾ ਟ੍ਰੈਂਡ ਆ, ਹੁਣ ਇੰਨਾ ਕੁ ਤਾਂ ਪਤਾ ਵੀ ਲੋਕ ਨਾ ਜਿਹੜੀ ਚੀਜ਼ ਹਾਂ ਵੱਧ ਰਹੇ ਨੇ ਘਰਾਂ ਦੇ ਵਿੱਚ, ਬੇਸ਼ੱਕ ਘਰਾਂ 'ਚ ਮਿੱਟੀ ਮਿੱਟੀ ਕਿਤੇ ਨਹੀਂ ਤੁਹਾਨੂੰ ਮਿਲੂਗੀ, ਪਰ ਗਮਲਿਆਂ ਨਾਲ ਹਨਾ ਛੱਤਾਂ ਭਰੀਆਂ ਹੋਈਆਂ ਨੇ ਵਧੇਰੇ।
ਹਾਂਜੀ ਹਾਂਜੀ ਹਾਂਜੀ, ਇਸ ਚੀਜ਼ ਵੱਲ ਵੱਧ ਰਹੇ ਨੇ ਜੀ। ਹਾਂਜੀ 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 ਹਾਂਜੀ, ਪਰ ਗਮਲੇ ਰੱਖ ਕੇ ਜੀ। ਹਾਂਜੀ, ਬਿਲਕੁਲ, ਹਾਂਜੀ ਹਾਂਜੀ
ਤੇ ਪਰ ਇੱਕ ਚੀਜ਼ ਹੋਰ ਆ, ਸਾਡੇ ਲੋਕ ਵਿੱਚ ਅਸੀਂ ਆ ਜਾਂਦੇ ਆ, ਸਾਡੇ ਘਰਾਂ ਵੀ ਪਏ ਨੇ ਬੂਟੇ, ਵੀ ਜਿਹੜੀ ਚੀਜ਼ ਨੇ ਕੁਝ ਦੇਣਾ ਉਹਦੇ ਤੇ ਨਹੀਂ ਪੈਸਾ ਲਾਉਣਾ, ਜਿਹੜੀ ਦੂਜੇ ਦੀਆਂ ਅੱਖਾਂ 'ਚ ਪਵੇ ਉਹਦੇ ਤੇ ਪੈਸਾ ਲਾਉਣਾ।
ਹਾਂਜੀ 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 ਹਾਂ ਹਾਂਜੀ ਹਾਂਜੀ। ਇਹ ਆਪਣੇ ਵੀਰੇ ਇੱਦਾਂ ਦਾ ਰੁਝਾਨ ਵੀ ਜਿਹੜਾ ਅੱਗੇ ਹੁਣ ਜਿਵੇਂ ਸੋਸ਼ਲ ਮੀਡੀਆ 'ਤੇ ਲੋਕ ਜ਼ਿਆਦਾ ਅਟਰੈਕਟਿਵ ਰਹਿੰਦੇ ਨੇ ਜੀ, ਨਵੇਂ ਨਵੇਂ ਜਿਵੇਂ ਆਪਣਾ ਰੈਸਟੋਰੈਂਟ 'ਚ ਜਾਂਦੇ ਨੇ ਜਾਂ ਕਿਤੇ ਵੀ ਜਾਂਦੇ, ਉੱਥੇ ਦਾ ਉੱਦਾਂ ਦਾ ਮਾਹੌਲ ਦੇਖਦੇ ਨੇ ਜੀ ਵੀ ਉੱਥੇ ਆਹ ਚੀਜ਼ ਇੱਦਾਂ ਲੱਗੀ ਹੋਈ ਆ, ਉਹਨੂੰ ਹੀ ਫਿਰ ਦੇਖ ਦੇਖ ਕੇ ਘਰਾਂ ਵੀ ਨਹੀਂ ਜੀ ਅਸੀਂ ਵੀ ਘਰੇ ਇੱਦਾਂ ਇਹ ਕਰਨਾ।
ਹੂੰ ਹੂੰ ਹੂੰ
ਮਾਪੇ ਚਾਹੇ ਜੋ ਵੀ ਲੱਖ ਕਹਿਣ ਵੀ ਨਹੀਂ ਜੀ ਤੁਸੀਂ ਸਬਜ਼ੀ ਭਾਜੀ ਲਾਓ ਜਾਂ ਫਿਰ ਫਰੂਟ ਟਰੀਜ਼ ਲਾਓ, ਇਹਨਾਂ ਤੋਂ ਐਂ ਆ, ਪਰ ਜ਼ਿਆਦਾ ਅੱਜ ਕੱਲ੍ਹ ਥੋੜ੍ਹਾ ਦੌਰ ਜਿਹੜਾ ਜੀ ਨਵੀਆਂ ਚੀਜ਼ਾਂ ਜਿਵੇਂ ਨਵੇਂ ਨਵੇਂ ਪੋਟਸ ਹੋ ਗਏ, ਨਵੇਂ ਨਵੇਂ ਮਤਲਬ ਸ਼ਿੰਗਾਰ ਕੰਨੀ ਥੋੜ੍ਹਾ ਜਿਹਾ ਜ਼ਿਆਦਾ ਉਹ ਕਰਦੇ ਨੇ ਜੀ।
ਹੂੰ ਮੈਂ ਚਾਹੁੰਦਾ ਵੀ ਆਪਾਂ ਦਰਸ਼ਕਾਂ ਨੂੰ ਦਿਖਾ ਵੀ ਦਈਏ ਨਾਲੋਂ ਨਾਲ।
ਹਾਂਜੀ ਹਾਂਜੀ
ਤੇ ਅਸਲ 'ਚ ਨਾ ਇੱਕ ਗੱਲ ਸਾਡੇ ਵੀ ਇਸ ਕੰਮ 'ਚ ਬਹੁਤ ਜਿਹੜੀ ਆ ਉਹ ਆਉਂਦੀ ਆ ਚਰਚਾ 'ਚ ਕਿ ਸਟੂਡੀਓ ਦੇ ਵਿੱਚ ਕਿਹੋ ਜਿਹੇ ਬੂਟੇ ਪਏ ਹੋਣ।
ਹਾਂਜੀ ਹਾਂਜੀ
ਬਹੁਤ ਬਹੁਤ ਚੀਜ਼ਾਂ ਸਾਨੂੰ ਵੀ ਜਿਹੜੀਆਂ ਖਿੱਚਦੀਆਂ ਨੇ ਦੂਜੇ ਦੇ ਬੈਕਗਰਾਉਂਡ ਦੇ ਵਿੱਚ ਹਨਾ, ਕਈ ਬੜੇ ਸੋਹਣੇ ਸੋਹਣੇ ਬੂਟੇ ਪਏ ਹੁੰਦੇ ਨੇ, ਸਾਨੂੰ ਹੁੰਦਾ ਕਿ ਅਸੀਂ ਵੀ ਲਿਆ ਕੇ ਰੱਖ ਲਈਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਹੁਣ ਜਿਹੜੀਆਂ ਇਹ ਚੀਜ਼ਾਂ ਨੇ, ਇਹ ਮਤਲਬ ਜੇ ਬੰਦਾ ਮੈਂ ਕਹਿੰਦਾ ਇੰਨੀ ਨੇੜੇ ਤੋਂ ਵੀ ਦੇਖਦਾ ਤਾਂ ਵੀ ਐਂ ਲੱਗਦਾ ਵੀ ਸ਼ਾਇਦ ਅਸਲੀ ਨਹੀਂ ਹੋਣੀ ਆ।
ਹਾਂਜੀ, ਅਸਲੀ ਨਹੀਂ ਹੋਣੀ ਹੈ। ਹਾਂਜੀ ਹਾਂਜੀ। ਇਹ ਬੇਸਿਕਲੀ ਨਾ ਵੀਰੇ ਇਹ ਜਿਹੜੀਆਂ ਵਰਾਇਟੀਜ਼ ਨੇ ਇਹਨਾਂ ਨੂੰ ਸਕੂਲੈਂਟਸ ਕਹਿੰਦੇ ਨੇ ਜੀ, ਅਤੇ ਇਹ ਵਿਦਆਊਟ ਮਤਲਬ ਕੰਡਿਆਂ 'ਤੇ ਹੁੰਦੇ ਨੇ, ਫੁੱਲ ਦੀ ਆਕਾਰ 'ਚ ਹੁੰਦੀਆਂ ਨੇ ਜੀ ਇਹ, ਅਤੇ ਜ਼ੀਰੋ ਮੇਨਟੇਨੈਂਸ ਹੁੰਦੀ ਹੈ, ਬਹੁਤੀ ਜ਼ਿਆਦਾ ਕੇਅਰ ਨਹੀਂ ਕਰਨੀ ਪੈਂਦੀ।
ਹੂੰ
ਲੈਸ ਵਾਟਰਿੰਗ ਪਲਾਂਟਸ ਹੁੰਦੇ ਨੇ ਜਿਨ੍ਹਾਂ ਨੂੰ ਪਾਣੀ ਘੱਟ ਦੀ ਲੋੜ ਹੁੰਦੀ ਹੈ ਜੀ, ਅਤੇ ਪਰਮਾਨੈਂਟ ਥਰੂ ਆਊਟ ਈਅਰ ਇੱਦਾਂ ਹੀ ਰਹਿੰਦੇ ਨੇ ਜੀ ਇਹ।
ਹੂੰ ਇਹ ਫਿਰ ਅੰਦਰ ਰੱਖਣੇ ਪੈਂਦੇ ਨੇ ਜਾਂ ਬਾਹਰ?
ਇਹ ਮੋਸਟਲੀ ਜ਼ਿਆਦਾਤਰ ਨਾ ਸੈਮੀ ਸ਼ੇਡ 'ਚ ਹੀ ਰਹਿੰਦੇ ਨੇ ਜੀ, ਜਿਵੇਂ ਪੋਰਚ ਵਗੈਰਾ 'ਚ ਹੋ ਗਿਆ ਜਾਂ ਥੋੜ੍ਹਾ ਜਿਹਾ ਜਿੱਥੇ ਮਤਲਬ ਰੇਨਫਾਲ ਜ਼ਿਆਦਾ ਨਾ ਹੋਵੇ ਜੀ।
ਹਾਂ, ਮਤਲਬ ਸਿੱਧੀ ਧੁੱਪ ਵੀ ਨਾ ਪਵੇ।
ਹਾਂ, ਸਿੱਧੀ ਡਾਇਰੈਕਟ ਸਨਲਾਈਟ ਵੀ ਨਾ ਹੋਵੇ ਜੀ, ਡਾਇਰੈਕਟ ਆਪਣਾ ਕੋਰਾ ਵਗੈਰਾ ਜਾਂ ਕੁਛ ਵੀ ਆ, ਥੋੜ੍ਹਾ ਉਸ ਤੋਂ ਦੇਖਣਾ ਪੈਂਦਾ ਜੀ।
ਹੂੰ ਹੂੰ ਹੁਣ ਤੁਸੀਂ ਦੇਖੋ ਵੀ ਆ ਇੰਨੀਆਂ ਕੁ ਸੋਹਣੀਆਂ ਚੀਜ਼ਾਂ ਨੇ, ਪਰ ਇਹਨਾਂ ਦੇ ਜੇ ਤੁਸੀਂ ਰੇਟ ਪੁੱਛੋਗੇ ਤਾਂ ਤੁਸੀਂ ਕਹਿਣਾ ਵੀ ਹੈਂ, ਕਿਉਂਕਿ ਇਹ ਚੀਜ਼ਾਂ ਅਸਲ ਦੇ ਵਿੱਚ ਨਾ ਇਹਨਾਂ ਦੀ ਡਿਮਾਂਡ ਹੀ ਇੰਨੀ ਆ। ਪਰ ਜਦੋਂ ਆਉਂਦੀਆਂ ਕਿੱਥੋਂ ਨੇ ਇਹ? ਤੁਸੀਂ ਇੱਥੇ ਪਨੀਰੀ ਤਿਆਰ ਕਰਦੇ ਹੋ? ਕਿਉਂਕਿ ਆਬਵੀਅਸ ਆ ਵੀ ਜਿਹੜੀ ਚੀਜ਼ ਮਹਿੰਗੀ ਆ ਜਾਂ ਉਹਦੀ ਉਹ ਤੁਹਾਨੂੰ ਪੈਂਦੀ ਉਹ ਪਿੱਛੋਂ ਬਹੁਤ ਮਹਿੰਗੀ ਆ।
ਨਹੀਂ ਨਹੀਂ, ਮੋਸਟਲੀ ਤਾਂ ਹਾਂਜੀ ਹਾਂ, ਇਹ ਆਪਣਾ ਹਾਂਜੀ ਹਾਂਜੀ, ਇਹ ਮੋਸਟਲੀ ਤਾਂ ਜ਼ਿਆਦਾਤਰ ਥਾਈਲੈਂਡ ਤੋਂ ਹੀ ਆਉਂਦੀਆਂ ਨੇ ਜੀ ਇਹ। ਫਿਰ ਆਪਣੇ ਕੁਛ ਅੱਗੇ ਜਿਹੜੇ ਹੈਗੇ ਨੇ ਜੀ ਨਰਸਰੀ ਵਾਲੇ, ਜਿਹੜੇ ਥੋੜ੍ਹਾ ਲਾਰਜ ਸਕੇਲ 'ਤੇ ਕੰਮ ਕਰਦੇ ਨੇ, ਜਿਵੇਂ ਕਾਲਿੰਗਪੋਂਗ ਹੋ ਗਿਆ ਆਪਣੇ ਜੀ, ਦਾਰਜਲਿੰਗ ਹੋ ਗਿਆ, ਅਤੇ ਬੈਂਗਲੌਰ ਤੋਂ ਵੀ ਕੁਛ ਵਰਾਇਟੀਜ਼ ਆਉਂਦੀਆਂ ਨੇ ਜੀ।
ਅੱਛਾ। ਹੂੰ।
ਪੂਰਾ ਮਤਲਬ ਇੰਡੀਆ ਤੋਂ ਜੀ ਪੂਰਾ ਲੱਭ ਕੇ ਹੀ ਲੈ ਕੇ ਆਉਂਦੇ ਹਾਂ ਜੀ।
ਅੱਛਾ, ਆਪਾਂ ਕਹਿੰਦੇ ਆ ਨਾ ਕਿ ਸਾਡਾ ਜਿਹੜਾ ਪੌਣ ਪਾਣੀ ਆ ਇੱਥੇ, ਆਬੋ ਹਵਾ ਆ ਪੰਜਾਬ ਦੀ, ਹੈ ਨਾ, ਵੀ ਇਹੋ ਜਿਹੀ ਕਿਤੇ ਨਹੀਂ ਹੈਗੀ ਦੁਨੀਆ ਦੇ ਵਿੱਚ।
ਹਾਂਜੀ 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 ਹਾਂਜੀ, ਬਿਲਕੁਲ, ਹਾਂਜੀ ਹਾਂਜੀ
ਫਿਰ ਆਪਣੇ ਕਿਉਂ ਆਪਣੇ ਇਹ ਹੋ ਨਹੀਂ ਸਕਦੀਆਂ ਤਿਆਰ, ਜਾਂ ਫਿਰ ਇਹਦਾ ਜਿਹੜਾ ਪ੍ਰੋਜੈਕਟ ਆ ਜਾਂ ਜਿਹੜਾ ਇੱਕ ਬਜਟ ਚਾਹੀਦਾ ਉਹ ਵੱਡਾ?
ਹਾਂਜੀ ਹਾਂਜੀ ਵੀਰ ਜੀ, ਉਹ ਮੋਸਟਲੀ ਇੱਦਾਂ ਹੀ ਹੋ ਜਾਂਦਾ ਵੀ ਜਿਹੜੀਆਂ ਜਿਵੇਂ ਹੁਣ ਮੰਨ ਲਓ ਵੀ ਜਿਹੜੀਆਂ ਨਰਸਰੀਜ਼ ਹੁੰਦੀਆਂ ਨੇ, ਜਿਵੇਂ ਕੋਈ ਚੀਜ਼ ਜਿਹੜੀ ਆ ਉਹ ਇਕੱਲਾ ਮਤਲਬ ਫਰੂਟ ਦਾ ਇੱਕ ਪਾਰਟ ਹੀ ਤਿਆਰ ਕਰ ਰਹੇ ਨੇ ਜੀ।
ਹੂੰ
ਜਿਵੇਂ ਹੁਣ ਆਪਾਂ ਖੇਤਾਂ 'ਚ ਲਾ ਲਓ, ਕੋਈ ਇਕੱਲਾ ਜੀਰੀ ਹੀ ਤਿਆਰ ਕਰਦਾ ਜੀ, ਕੋਈ ਆਲੂ ਕਰਦਾ, ਕੋਈ ਕਿੱਦਾਂ ਕਰਦਾ।
ਹੂੰ
ਉੱਦਾਂ ਹੀ ਇਹ ਸਿਸਟਮ ਹੁੰਦਾ ਵੀ ਜਿਹੜਾ ਕੋਈ ਫਲਾਰਿੰਗ ਕਨੀ ਹੀ ਧਿਆਨ ਦੇ ਰਿਹਾ, ਉਹ ਲਾਰਜ ਸਕੇਲ 'ਤੇ ਫਿਰ ਫਲਾਰਿੰਗ ਕਰਦਾ ਜੀ, ਅਤੇ ਜਿਹੜਾ ਸਕੂਲੈਂਟ ਤਿਆਰ ਕਰ ਰਿਹਾ ਫਿਰ ਉਹ ਸਕੂਲੈਂਟ ਹੀ ਕਰਦਾ ਜੀ।
ਹੂੰ
ਹੁਣ ਜਿਹੜੀਆਂ ਜਿਵੇਂ ਹੁਣ ਜਿਹੜੀਆਂ ਨਰਸਰੀਜ਼ ਹੁੰਦੀਆਂ ਨੇ ਇਨ ਆਪਣਾ ਸ਼ਹਿਰ ਦੇ ਵਿੱਚ ਜੀ, ਉਹਨਾਂ ਨੂੰ ਫਿਰ ਥੋੜ੍ਹਾ ਥੋੜ੍ਹਾ ਸਾਰਾ ਕੁਛ ਰੱਖਣਾ ਪੈਂਦਾ ਵੀ ਕਿਉਂਕਿ ਕੋਈ ਵੀ ਗਾਹਕ ਕਿੱਦਾਂ ਦੀ ਵੀ ਡਿਮਾਂਡ ਕਰ ਲੈਂਦਾ ਜੀ।
ਹੂੰ।
ਇਹ ਫਿਰ ਰਿਟੇਲ 'ਚ ਤਾਂ ਆਪਾਂ ਨੂੰ ਸਾਰਾ ਕੁਛ ਹੀ ਰੱਖਣਾ ਪੈਂਦਾ ਜੀ।
ਓਕੇ।
ਹਾਂਜੀ ਹਾਂਜੀ
ਅੱਛਾ, ਫਰੂਟਸ ਦੀ ਗੱਲ ਕਰਦੇ ਆ ਜਦੋਂ ਆਪਾਂ ਨਾ, ਆਪਣੇ ਵੀ ਮਤਲਬ ਜਿਹੜੀ ਚੀਜ਼ ਲਾ ਲੈਂਦੇ ਆ ਹੋ ਜਾਂਦੀ ਆ, ਹਰੇਕ ਚੀਜ਼ ਫਲ ਦੇ ਦਿੰਦੀ ਆ ਤਕਰੀਬਨ ਤਕਰੀਬਨ।
ਹਾਂਜੀ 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 ਹਾਂਜੀ, ਬਿਲਕੁਲ ਜੀ, ਹਾਂਜੀ
ਤੇ ਤੁਹਾਡੇ ਕੋਲ ਵੀ ਸਾਰੇ ਫਰੂਟਸ ਹੋਣਗੇ ਹੀ, ਕਿਉਂਕਿ ਮੇਰੀਆਂ ਅੱਖਾਂ ਦੇ ਵਿੱਚ ਜਿਹੜਾ ਇੱਕ ਬੋਰਡ ਪੈ ਰਿਹਾ ਇਹਦੇ ਤੇ 30 ਸਾਰੇ ਫਰੂਟਸ ਹੀ ਨੇ ਨਾ?
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂ, ਮੋਸਟਲੀ ਸਾਰਾ ਫਰੂਟਸ ਹੀ ਨੇ ਅਤੇ ਸਾਰੇ ਹਾਈਬ੍ਰਿਡਸ ਨੇ ਜੀ ਇਹ, ਅਤੇ ਸਾਰੇ ਹੀ ਮਤਲਬ ਕਿ ਪਹਿਲਾਂ ਟੈਸਟ ਕਰਕੇ ਜੀ ਉਸ ਤੋਂ ਬਾਅਦ ਫੇਰ ਹੀ ਆਪਾਂ ਸੇਲ ਕਰਦੇ ਹਾਂ ਇਹਨਾਂ ਨੂੰ।
ਫਰੂਟਸ। ਹਾਂ, ਇਹਨਾਂ ਦੇ ਵਿੱਚ ਇੱਕ ਇਹੋ ਜਿਹਾ ਨਾਮ ਵੀ ਹੈ ਜਿਹੜਾ ਪੰਜਾਬ ਦੀ ਰਾਜਨੀਤੀ ਦੇ ਨਾਲ ਵੀ ਸੰਬੰਧ ਰੱਖਦਾ।
<laughs>
ਅਸਲ ਦੇ ਸ਼ਹਿਰ ਵੀ ਉੱਥੇ ਹੀ ਪਹੁੰਚੇ ਹੋਏ ਆ ਅਸੀਂ, ਪਟਿਆਲੇ ਸ਼ਹਿਰ ਦੇ ਵਿੱਚ ਆ, ਤੇ ਪਟਿਆਲੇ ਦਾ ਹੀ ਇੱਕ ਵੱਡਾ ਨੇਤਾ ਆ ਜਿਹਦੇ ਨਾਲ ਸੀਤਾਫਲ ਦੀ ਕਹਾਣੀ ਜੁੜਦੀ ਆ। ਤੇ ਪ੍ਰਭਜੋਤ, ਕਿੱਡਾ ਕੁ ਇਹਨੂੰ ਆਪਾਂ ਕਾਰੋਬਾਰ ਨੂੰ ਵਧਾ ਸਕਦੇ ਆ? ਮੈਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਬਹੁਤ ਲੋਕਾਂ ਨੇ ਨਾ ਪਿੰਡਾਂ ਦੇ ਵਿੱਚ ਵੀ ਫੁੱਲਾਂ ਦੀ ਖੇਤੀ ਕਰਨੀ ਸ਼ੁਰੂ ਕੀਤੀ।
ਹਾਂਜੀ ਹਾਂਜੀ, ਕਰਨੀ, ਹਾਂਜੀ ਹਾਂਜੀ,
ਉਹ ਅਗਲੇ ਕਹਿੰਦੇ ਵੀ ਅਸੀਂ ਮਤਲਬ ਫੇਲ ਹੋਣ ਦਾ ਕਾਰਨ ਇਹ ਆ, ਕਹਿੰਦੇ ਮਾਰਕੀਟਿੰਗ ਹੈ ਨਹੀਂ।
ਮਾਰਕੀਟਿੰਗ, ਹਾਂਜੀ ਹਾਂਜੀ,
ਤੁਸੀਂ ਮਤਲਬ ਹੁਣ ਥੋੜਾ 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 ਹਰੇਕ ਤਰ੍ਹਾਂ ਦਾ ਹਨਾ ਸਾਰਾ ਕੰਮ ਕਰ ਰਹੇ ਹੋ।
ਸਾਰਾ, ਹਾਂਜੀ ਹਾਂਜੀ ਹਾਂਜੀ,
ਹੈ ਪੰਜਾਬ ਦੇ ਵਿੱਚ ਜੇ ਕੋਈ ਬੰਦਾ, ਜੇ ਕੋਈ ਨੌਜਵਾਨ ਇਸ ਤਰੀਕੇ ਦਾ ਕੰਮ ਸ਼ੁਰੂ ਕਰਦਾ?
ਬਿਲਕੁਲ ਵੀ ਜੀ, ਬਿਲਕੁਲ, ਬਹੁਤ ਬਹੁਤ ਵਧੀਆ ਸਕੋਪ ਹੈ, ਬਟ ਐਂ ਆ ਵੀ ਆਪਾਂ ਨੂੰ ਥੋੜ੍ਹਾ ਜਿਹਾ ਵੀ ਇਹਦੇ ਵਾਸਤੇ ਟਾਈਮ ਜ਼ਿਆਦਾ ਚਾਹੀਦਾ ਹੁੰਦਾ ਜੀ। ਵੀ ਆਪਾਂ ਐਂ ਨਹੀਂ ਵੀ ਵਿਦਇਨ ਵੀ ਕਹੇ ਵੀ 1 ਈਅਰ ਜਾਂ 2 ਈਅਰ ਦੇ ਵਿੱਚ ਵੀ ਆਪਾਂ ਪੂਰਾ ਸਟੈਬਲਿਸ਼ ਕਰ ਲਾਂਗੇ ਇਹਨੂੰ। ਇਹਦੇ ਵਾਸਤੇ ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਜੀ।
ਅਸਲ 'ਚ ਤਾਂ ਮਤਲਬ ਹਰੇਕ ਚੀਜ਼ ਨੂੰ ਜਿਵੇਂ ਆਪਾਂ ਕਹਿੰਦੇ ਨਾ ਕਿ ਕੋਰਸ ਕਰਨਾ ਨਾ ਇਹ।
ਹਾਂਜੀ ਹਾਂ, ਪਹਿਲਾਂ ਜੀ ਮਤਲਬ ਪੂਰਾ ਇਹਨਾਂ ਦੇ ਵਿੱਚ ਜਾ ਕੇ ਜੀ ਇਹਨਾਂ ਨੂੰ ਪੂਰਾ ਸਟੱਡੀ ਕਰਨਾ, ਫਿਰ ਕਿੱਦਾਂ ਪਾਉਣ ਪਾਣੀ ਕਿੱਦਾਂ ਰੱਖਣੇ ਨੇ, ਸਾਰਾ ਕੁਛ ਜੀ, ਕਾਫੀ ਚੀਜ਼ ਮੈਟਰ ਕਰਦੀ ਹੈ ਜੀ ਇਹਦੇ 'ਚ।
ਹੂੰ ਹੂੰ। ਅੱਛਾ, ਗੱਲ ਅਸਲ 'ਚ ਉਹੀ ਆ ਜਾਂਦੀ ਆ, ਅਸੀਂ ਨਾ ਹੁਣ ਜਿਹੜਾ ਸਾਡਾ ਕੋਈ ਰਿਸ਼ਤੇਦਾਰ ਬਾਹਰ ਗਿਆ, ਉਹਨੂੰ ਪੁੱਛ ਲਓ ਵੀ ਉੱਥੇ ਪਲੰਬਰ ਦੀ ਕਿੰਨੀ ਵੈਲਿਊ ਆ, ਉੱਥੇ ਵੈਲਡਰ ਦੀ ਕਿੰਨੀ ਵੈਲਿਊ ਆ। ਰੌਲਾ ਕੀ ਆ ਕਿ ਇੱਧਰ ਸਾਨੂੰ ਰੋਟੀ ਪਾਣੀ ਵਧੀਆ ਮਿਲਦਾ ਹੁੰਦਾ, ਅਸੀਂ ਆਹ ਕੰਮ ਸਿੱਖਦੇ ਹੀ ਨਹੀਂ, ਚਾਹੇ ਪਤਾ ਵੀ ਆ ਵੀ ਬਾਹਰ ਜਾਣਾ, ਇਹ ਨਹੀਂ ਹੈਗਾ ਵੀ 6 ਮਹੀਨੇ ਸਾਲ ਲਾ ਕੇ ਅਸੀਂ ਉਸ ਚੀਜ਼ ਨੂੰ ਸਿੱਖ ਲਈਏ।
ਹਾਂਜੀ ਹਾਂਜੀ ਬਿਲਕੁਲ।
ਇਹੀ ਸਾਰਾ ਕੁਝ ਇਸ ਫੀਲਡ ਦੇ ਨਾਲ ਆ ਜਾਂਦਾ। ਜੇ ਪਹਿਲਾਂ ਤੁਸੀਂ ਕਿਸੇ ਕੋਲੇ ਮੈਨੂੰ ਲੱਗਦਾ ਕੁਛ ਟਾਈਮ ਲਾ ਲਓਗੇ, ਹੁਣ ਤੁਹਾਡੇ ਕੋਲ ਵੀ ਜਿਹੜੇ ਮੁੰਡੇ ਰੱਖੇ ਹੋਏ ਆ ਤੁਸੀਂ ਨੇ, ਉਹਨਾਂ ਨੂੰ ਬਹੁਤ ਜਾਣਕਾਰੀ ਹੋ ਗਈ ਹੋਣੀ ਆ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਜਾਣਕਾਰੀ ਵੀਰ ਜੀ, ਮੈਂ ਵੀ ਪਹਿਲਾਂ ਸਟਾਰਟਿੰਗ ਦੇ ਵਿੱਚ ਉਹਨਾਂ ਦੇ ਅੰਦਰ ਰਹਿ ਕੇ ਹੀ ਸਿੱਖਿਆ ਹੋਇਆ।
ਹੂੰ
ਜਦੋਂ ਫਾਦਰ ਸਾਹਿਬ ਜਿਵੇਂ ਪਹਿਲਾਂ ਦੇਖਭਾਲ ਕਰਦੇ ਸੀ ਉਹਨਾਂ ਦੇ, ਜਿਹੜੇ ਪੁਰਾਣੇ ਵਰਕਰ ਅੱਜ ਵੀ ਹੈਗੇ ਨੇ ਸਾਡੇ ਕੋਲ, ਮਤਲਬ ਕਿ ਬਹੁਤ ਪੁਰਾਣੇ ਨੇ, ਫਿਰ ਉਹਨਾਂ ਦੇ ਥੱਲੇ ਰਹਿ ਕੇ ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ।
ਹੂੰ।
ਉਹਨਾਂ ਕਰਕੇ ਹੀ ਫਿਰ ਅੱਗੇ ਜਾਣਕਾਰੀ ਹੋਈ ਜਾਂਦੀ ਹੈ ਕੁਛ। ਜਦੋਂ ਬਾਹਰ ਬੈਂਗਲੌਰ, ਪੂਨਾ, ਕੈਲਕਟਾ ਸਾਰੇ ਜਗ੍ਹਾ ਜਾਂਦੇ ਹਾਂ ਜੀ, ਫਿਰ ਉੱਥੇ ਤੋਂ ਸਿੱਖਦੇ ਹਾਂ ਵੀ ਉੱਥੇ ਕਿੱਦਾਂ ਕੰਮ ਹੁੰਦਾ ਜੀ, ਕਿੱਦਾਂ ਪਲਾਂਟਸ ਦੀ ਉੱਧਰ ਕਿੱਦਾਂ ਦੀ ਵੈਰਾਈਟੀ ਹੈ, ਇੱਥੇ ਕਿੱਦਾਂ ਦੀ ਹੈ ਜੀ ਸਾਰੀ। ਉਹਨੂੰ ਦੇਖਦੇ ਦੇਖਦੇ ਅੱਗੇ ਫਿਰ ਸਾਰਾ ਨੌਲੇਜ ਆ ਹੀ ਜਾਂਦੀ ਹੈ ਜੀ।
ਅੱਛਾ ਪ੍ਰਭਜੋਤ, ਹੁਣ ਆਪਾਂ ਨਾ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਇਹ ਵੀ ਦੱਸ ਦਈਏ ਵੀ ਆਪਾਂ ਵੀ ਕਿਹੜੇ ਬੂਟੇ ਸਾਡੇ ਬੜੇ ਆਰਾਮ ਨਾਲ ਹੋ ਜਾਂਦੇ ਨੇ, ਹਨਾ, ਮਤਲਬ ਭਾਅ ਵੀ ਕੋਈ ਬਹੁਤਾ ਮਹਿੰਗਾ ਨਹੀਂ ਹੁੰਦਾ ਆਮ, ਕਿਉਂਕਿ ਸਾਨੂੰ ਲੋੜ ਆ ਹੁਣ ਘਰਾਂ ਦੇ ਵਿੱਚ ਜਿੰਨੀ ਵੀ ਥਾਂ ਆ, ਤੁਸੀਂ ਕੋਈ ਫਲ ਲਾਓ, ਸਬਜ਼ੀਆਂ ਲਈ ਜਗ੍ਹਾ ਬਣਾਓ, ਮੈਂ ਕਹਿੰਦਾ ਉਸ ਦੀ ਜਾਣਕਾਰੀ ਜ਼ਰੂਰ ਦਿਓ ਸਾਨੂੰ, ਹਨਾ।
ਹਾਂਜੀ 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 ਬਿਲਕੁਲ। ਹਾਂਜੀ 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 ਬਿਲਕੁਲ ਜੀ। ਜਿਵੇਂ ਪਹਿਲਾਂ ਵੀਰੇ ਆਪਾਂ ਫਰੂਟ ਵਾਲੇ ਬੂਟਿਆਂ ਬਾਰੇ ਗੱਲ ਕਰਦੇ ਸੀ ਨਾ ਜੀ, ਇਹਨੂੰ ਫਿਗ, ਇਹਨੂੰ ਅੰਜੀਰ ਕਹਿੰਦੇ ਨੇ ਪੰਜਾਬੀ ਦੇ ਵਿੱਚ। ਇਹ ਬਹੁਤ ਗੁਣਾਕਾਰੀ ਪੌਦਾ ਹੁੰਦਾ ਜੀ ਇਹ।
ਡਰਾਈ ਫਰੂਟ,
ਹਾਂਜੀ, ਡਰਾਈ ਫਰੂਟ ਵੀ ਹੁੰਦਾ, ਵੈਸੇ ਵੀ ਇਹਨੂੰ ਖਾਇਆ ਜਾਂਦਾ ਜੀ।
ਕਿਉਂਕਿ ਨਾ ਇਹ ਮੈਂ ਤੁਹਾਨੂੰ ਦੱਸਦਾ, ਆਪਾਂ ਇਹਦੇ ਬਾਰੇ ਜਾਣਕਾਰੀ ਲਵਾਂਗੇ ਤੁਹਾਡੇ ਤੋਂ। ਮੌਲਾਂ 'ਚ ਜਿਹੜੇ ਨਾ ਆਮ ਤੌਰ ਦੇ ਉੱਤੇ ਇਹਦਾ ਰੇਟ ਮੈਨੂੰ ਲੱਗਦਾ 1000 ਤੋਂ ਉੱਪਰ ਆ।
ਹਾਂਜੀ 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 ਹਾਂ, 1200-1300 ਰੁਪਏ ਕਿੱਲੋ ਵੀਰੇ ਮਿਲਦਾ ਜੀ ਇਹ। ਤੇ ਅਦਰਵਾਈਜ਼ ਦੇ ਇੱਕ ਤਾਂ ਪਲਾਂਟ ਬਹੁਤ ਸਸਤਾ ਵੀਰੇ, ਜ਼ਿਆਦਾ ਮਹਿੰਗਾ ਨਹੀਂ ਹੈਗਾ ਇਹ। ਤੇ ਉਸ ਤੋਂ ਬਾਅਦ ਬਾਰਾਮਾਸੀ ਫਲ ਲੱਗਦਾ ਜੀ ਇਹਨੂੰ, ਸਰਦੀ ਗਰਮੀ ਦੋਨੋਂ ਵਾਰ, ਤੇ ਛੋਟੇ ਬੂਟੇ ਨੂੰ ਹੀ ਫਲ ਲੱਗਣਾ ਸ਼ੁਰੂ ਹੋ ਜਾਂਦਾ।
ਹੂੰ
ਆਪਾਂ ਇਹਨੂੰ ਵੱਡੇ ਪੌਟ 'ਚ ਲਾ ਸਕਦੇ ਹਾਂ, ਡਰਮ 'ਚ ਲਾ ਸਕਦੇ ਹਾਂ ਜੀ, ਜ਼ਮੀਨ 'ਚ ਤਾਂ ਵੈਰੀ ਵੈਲ ਹੋਏਗਾ ਹੀ ਅੱਛਾ, ਬਹੁਤ ਅੱਛਾ ਹੁੰਦਾ ਜੀ। ਤੇ ਉਸ ਤੋਂ ਬਾਅਦ ਜਿਵੇਂ ਐਵੋਕਾਡੋ ਹੋ ਗਿਆ ਜੀ, ਐਵੋਕਾਡੋ ਆਪਣੇ ਬਹੁਤ ਅੱਛਾ ਫਰੂਟ ਲੱਗਦਾ ਇਹ, ਪਰ ਇਹਨੂੰ ਹਾਂਜੀ ਹਾਂਜੀ
ਹੂੰ। ਅਸਲ 'ਚ ਇਹ ਦੋਨੇ ਚੀਜ਼ਾਂ ਨਾ, ਮੈਂ ਰੋਕ ਰਿਹਾ ਪ੍ਰਭਜੋਤ ਨੂੰ। ਅੰਜੀਰ ਦੇਖ ਲਓ ਤੁਸੀਂ, ਅਫਗਾਨਿਸਤਾਨ ਦੇ ਵਿੱਚੋਂ ਨਾ ਐਂ ਕਹਿੰਦੇ ਵੀ ਸਾਡੇ ਆਉਂਦਾ ਆ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਹੁਤ, ਹਾਂਜੀ ਹਾਂਜੀ ਹਾਂਜੀ
ਪਿੱਛੇ ਤਾਲਿਬਾਨ ਨੇ ਜਦੋਂ ਉੱਥੇ ਹੋ ਗਿਆ, ਕਹਿੰਦੇ ਅੰਜੀਰ ਬਹੁਤ ਮਹਿੰਗਾ ਹੋ ਗਿਆ। ਮੈਂ ਅੱਗੇ ਵੀ ਇਹ ਗੱਲ ਜਿਹੜੀ ਆ ਕਿਸੇ ਮਾਹਰ ਕੋਲੋਂ ਹੀ ਸੁਣੀ, ਕਹਿੰਦੇ ਵੀ ਇਹ ਆਪਣੀ ਧਰਤੀ 'ਚ ਬਹੁਤ ਸੋਹਣਾ ਹੁੰਦਾ ਪਰ ਸਾਨੂੰ ਪਤਾ ਹੀ ਨਹੀਂ।
ਬਹੁਤ ਪਤਾ ਹੀ ਨਹੀਂ ਜੀ, ਇਹ ਚੀਜ਼ਾਂ ਆਪਣੇ ਲੋਕਾਂ ਨੂੰ ਬਿਲਕੁਲ ਨਹੀਂ ਪਤਾ ਜੀ।
ਹਾਂ,
ਤੇ ਸਭ ਤੋਂ ਗੁਣਾਕਾਰੀ ਆ, ਕੋਈ ਕੀੜਾ ਨਹੀਂ, ਕੋਈ ਕੁਛ ਨਹੀਂ ਪੈਂਦਾ ਜੀ ਇਹਨੂੰ। ਤੇ ਐਵੋਕਾਡੋ ਆਪਣੇ ਬਹੁਤ ਅੱਛਾ ਹੁੰਦਾ ਸੀਡਲਿੰਗ ਵਾਲਾ ਜੀ, ਬਟ ਨੋ ਡਾਊਟ।
ਇਹ ਵੀ ਕਿਹਾ ਜਾਂਦਾ ਅਮੀਰਾਂ ਦਾ ਫਰੂਟ ਹੈ।
ਹਾਂਜੀ ਹਾਂ, ਇਹਨੂੰ ਐਦਾਂ ਹੈ ਵੀਰੇ, ਆਪਣੇ ਥੋੜ੍ਹਾ ਜਿਹਾ ਫਰੂਟ ਲੱਗਣ ਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ, ਕਈ ਵਾਰ 7 ਤੋਂ 8 ਸਾਲ ਵੀ ਲੱਗ ਜਾਂਦੇ ਨੇ ਇਹਨੂੰ ਫਰੂਟ ਲੱਗਣ ਨੂੰ।
ਅੱਛਾ।
ਬਾਕੀ ਪਲਾਂਟ ਦੀ ਵੈਰਾਈਟੀ 'ਤੇ ਵੀ ਥੋੜ੍ਹਾ ਡਿਪੈਂਡ ਕਰਦਾ ਵੀ ਕਈਆਂ ਨੂੰ ਫਰੂਟ ਜਿਹੜਾ ਥੋੜ੍ਹਾ ਜਿਹਾ ਜਲਦੀ ਲੱਗ ਜਾਂਦਾ ਜੀ, ਕਈਆਂ ਨੂੰ ਥੋੜ੍ਹਾ ਲੇਟ ਲੱਗਦਾ ਜੀ।
ਹਾਂ,
ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਵੀਰੇ, ਜਿਵੇਂ ਹੁਣ ਇਹ ਸ਼ਹਿਤੂਤ ਹੈ ਜੀ।
ਇਹ ਸ਼ਹਿਤੂਤ ਦੀ ਨਵੀਂ ਵੈਰਾਈਟੀ ਹੈ, ਇਹਨੂੰ ਬਿਲਕੁਲ ਛੋਟੇ ਨੂੰ ਹੀ ਫਰੂਟ ਲੱਗਣ ਲੱਗ ਜਾਂਦਾ ਜੀ।
ਹੂੰ
ਇਹ ਆਪਣਾ ਤੂਤ ਜਿਵੇਂ ਆਪਾਂ ਪਹਿਲਾਂ ਮੋਟਰਾਂ 'ਤੇ ਦੇਖਦੇ ਸੀ, ਬਹੁਤ ਵ੍ਰਿਕਸ਼ ਵੱਡੇ ਹੋ ਜਾਂਦੇ ਸੀ, ਉਸ ਤੋਂ ਬਾਅਦ ਲੰਬੀਆਂ ਤੂਤੀਆਂ ਲੱਗਦੀਆਂ ਨੇ, ਖਾਏ ਕਰਦੇ ਸੀ।
ਹਾਂ,
ਅੱਜ ਕੱਲ੍ਹ ਦਾ ਲੋਕਾਂ ਨੂੰ ਥੋੜ੍ਹਾ ਘੱਟ ਹੀ ਪਤਾ ਇਹਦੇ ਬਾਰੇ, ਪਰ ਇਹ ਵੈਰਾਈਟੀ ਜਿਹੜੀ ਹੈ ਇਹ ਬਿਲਕੁਲ ਛੋਟੀ ਅਤੇ ਤੂਤੀ ਬਹੁਤ ਲੰਬੀ ਹੋਏਗੀ ਵੀਰੇ ਇਹਦੀ, ਛੋਟਾ।
ਇਹ ਮੈਨੂੰ ਲੱਗਦਾ ਇਹ ਜਿਹੜਾ ਫਰੂਟ ਹੈ ਇਹ ਬੇਰਿਸ ਚ ਆ ਜਾਂਦਾ ਆ।
ਹਾਂਜੀ, ਇਹ ਬੈਰਿਸ 'ਚ ਕਹਿੰਦੇ ਨੇ ਜੀ। ਹਾਂਜੀ ਹਾਂਜੀ ਹਾਂਜੀ, ਇਹ ਸਾਰੀਆਂ ਉਹਦੀ ਦੀਆਂ ਹੀ ਵੈਰਾਈਟੀਆਂ।
ਹਾਂ, ਹਨਾ, ਇਹ ਸਾਰੇ ਮਹਿੰਗੇ ਸੌਦੇ ਨੇ ਜੇ ਤੁਸੀਂ ਮੁੱਲ ਖਰੀਦੋਗੇ।
ਹਾਂਜੀ ਹਾਂਜੀ, ਇਹ ਹੁਣ ਘਰੇ ਲਾ ਕੇ ਆਪਾਂ।
ਮੁੱਲ ਖਰੀਦ ਕੇ ਨਾ ਅੰਜੀਰ ਲਿਆ ਜਾਂਦਾ, ਨਾ ਹਨਾ ਉਹ ਐਵੋਕਾਡੋ, ਨਾ ਆਹ ਵਾਲਾ, ਇੱਕ ਸਾਰੀਆਂ ਬੜੀਆਂ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਸਾਰੀਆਂ ਹੀ ਵੈਰਾਈਟੀਜ਼ ਨਾਲੇ ਚੀਪ ਅਤੇ ਨਾਲੇ ਬਹੁਤ ਜਲਦੀ ਹੋਣੇ ਵਾਲੀਆਂ ਪੌਦੇ ਨੇ ਜੀ ਇਹ। ਇੱਦਾਂ ਨਹੀਂ ਵੀ ਆਪਾਂ ਨੂੰ ਵੀ ਕਾਫੀ ਟਾਈਮ ਲੱਗਦਾ, ਜਿਵੇਂ ਹੁਣ ਸ਼ਹਿਤੂਤ ਨੇ, ਉਹਨੂੰ ਛੋਟੇ ਨੂੰ ਫਰੂਟ ਲੱਗਦਾ ਜੀ। ਅੰਜੀਰ ਜਿਹੜੀ ਆ, ਛੋਟੇ ਬੂਟੇ ਹਾਈਟ ਨੂੰ ਫਰੂਟ ਲੱਗਣਾ ਲੱਗ ਜਾਂਦਾ ਜੀ।
ਹੂੰ
ਅਤੇ ਉਸ ਤੋਂ ਬਾਅਦ ਕਈ ਫਰੂਟ ਹੈਗੇ ਨੇ ਜਿਨ੍ਹਾਂ ਦੀ ਆਪਾਂ ਵੈਜੀਟੇਬਲ ਵੀ ਬਣਾਉਂਦੇ ਹਾਂ ਜੀ, ਜਿਵੇਂ ਆਪਣਾ ਇਹ ਕਟਹਲ ਹੋ ਗਿਆ ਜੀ।
ਹੂੰ
ਕਟਹਲ ਦੀ ਸਬਜ਼ੀ ਬਹੁਤ ਅੱਛੀ ਬਣਦੀ ਹੈ ਜੀ, ਅਤੇ ਪੇੜ ਵੀ, ਵ੍ਰਿਕਸ਼ ਵੀ ਥੋੜ੍ਹਾ ਵੱਡਾ ਹੋ ਜਾਂਦਾ ਉੱਚੀ ਹਾਈਟ ਦੇ।
ਇਹਦੇ ਬਾਰੇ ਕਿਹਾ ਜਾਂਦਾ, ਮੈਨੂੰ ਲੱਗਦਾ ਵੀ ਜਿਹੜੇ ਨਾਨ ਵੈਜੀਟੇਰੀਅਨ ਹੁੰਦੇ ਨੇ, ਵੀ ਜਿਹੜੇ ਨਹੀਂ ਖਾਂਦੇ ਵੈਜ, ਉਹ ਕਹਿੰਦੇ ਵੀ ਇਹ ਇੱਕ ਤਰ੍ਹਾਂ ਨਾਲ ਮੀਟ ਵਾਲਾ ਹੀ ਹੈ ਨਾ ਹਿਸਾਬ ਕਿਤਾਬ ਹੋ ਜਾਂਦਾ।
ਹਾਂਜੀ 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 ਹਾਂਜੀ, ਮੀਟ ਦੇ ਮੁਕਾਬਲੇ ਹੀ ਹੁੰਦਾ ਜੀ ਕਹਿੰਦੇ ਜੀ।
ਹਾਂ।
ਹਾਂ, ਸੁਣਿਆ ਜੀ ਇਹਦੇ ਬਾਰੇ ਵੀ ਜੀ, ਕਾਫੀ ਅੱਛਾ ਹੁੰਦਾ ਜੀ। ਉਸ ਤੋਂ ਬਾਅਦ ਸਾਰੇ ਫਰੂਟ ਜਿਵੇਂ ਬਾਰਾਂਮਾਸੀ ਅੰਬ ਹੋ ਗਿਆ ਜੀ, ਅਤੇ ਲੰਗੜਾ ਬਨਾਰਸੀ, ਅਮਰਪਾਲੀ ਜੀ, ਤਕਰੀਬਨ ਸਾਰੀ ਹੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਜੀ।
ਹੂੰ ਮਤਲਬ ਇਹ ਚੀਜ਼ਾਂ ਆਪਾਂ ਤਾਂ ਹੀ ਸ਼ੁਰੂ ਦੇ ਵਿੱਚ ਇਹ ਗੱਲ ਕੀਤੀ ਸੀ ਵੀ ਆਪਾਂ ਉਹ ਚੀਜ਼ਾਂ ਦੱਸਣੀਆਂ ਨੇ ਹੁਣ ਵੀ ਜਿਹੜੀਆਂ ਹਰੇਕ ਬੰਦਾ ਲਾ ਸਕਦਾ ਘਰੇ ਤੇ ਉਹਨੂੰ ਹਨਾ ਫਾਇਦੇਮੰਦ ਵੀ ਨੇ, ਜਿਸੇ ਵੀ ਦਿਖਾਵੇ ਵਾਲਾ ਕੰਮ ਨਹੀਂ ਹੈਗਾ।
ਹਾਂਜੀ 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 ਹਾਂਜੀ, ਫਾਇਦੇਮੰਦ ਨੇ ਚੀਜ਼ਾਂ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ। ਜਿਵੇਂ ਐਲੋਵੇਰਾ ਹੋ ਗਿਆ ਜੀ, ਐਲੋਵੇਰਾ ਹਰੇਕ ਦੇ ਘਰੇ ਆਪਾਂ ਨੂੰ ਉਹਦਾ ਪੋਟਸ ਹੀ ਲਾਉਣਾ, ਉਹ ਵੀ ਬਹੁਤ ਸਹੀ ਹੁੰਦਾ ਜੀ ਸਕਿਨ ਵਾਸਤੇ ਵੀ ਵੈਸੇ ਉਹਨਾਂ।
ਪਰ ਸਾਨੂੰ ਆਦਤ ਪੈ ਗਈ ਨਾ ਕਿ ਰਾਮਦੇਵ ਦੀ ਖਰੀਦ ਕੇ ਲਿਆਉਣੀ ਆ ਐਲੋਵੇਰਾ ਵਾਲੀ ਸ਼ੀਸ਼ੀ ਵੀ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ ਜੀ। ਸਾਰਾ ਕੁਛ ਘਰਾਂ ਹੁੰਦੇ ਹੋਏ ਵੀ ਉਹ ਸਾਰਾ ਜੀ ਆਪਾਂ ਜਦੋਂ ਬਾਹਰੋਂ ਮੁੱਲ ਲੈਂਦੇ ਹਾਂ ਜੀ ਫਿਰ ਹੁੰਦਾ ਜੀ।
ਪ੍ਰਭਜੋਤ, ਕੀ ਲੱਗਦਾ ਵੀ ਲੋਕੀ ਕਿਉਂ ਛੱਡ ਗਏ? ਮਤਲਬ ਥਾਂ ਵੀ ਹੈਗੀ ਆ, ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਕੋਲ ਵੀ ਥਾਂ ਨਹੀਂ ਹੈਗੀ, ਲੋਕਾਂ ਕੋਲ ਜਗ੍ਹਾ ਵੀ ਹੈਗੀ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਮੈਡੀਸਨਲੀ ਪਲਾਂਟ ਥੋੜ੍ਹਾ ਜਿਹਾ ਜਿਨ੍ਹਾਂ ਨੂੰ ਵੀਰੇ ਜੀ ਥੋੜ੍ਹਾ ਜਿਹਾ ਜਿਵੇਂ ਕੁਛ ਹੋ ਜਾਂਦਾ ਜੀ, ਫਿਰ ਤਾਂ ਆਪਾਂ ਦੇਖਦੇ ਹਾਂ ਵੀ ਹਾਂ ਵੀ ਵੀਡੀਓਜ਼ ਵੀ ਉਹ ਆਹ ਚੀਜ਼ ਨਾਲ ਆਹ ਫਾਇਦਾ ਹੁੰਦਾ, ਫਿਰ ਤਾਂ ਆਪਣਾ ਇੰਟਰਸਟ ਵਧਣ ਲੱਗ ਜਾਂਦਾ ਜੀ।
ਹਾਂ
ਅਦਰਵਾਈਜ਼ ਆਪਾਂ ਮਾੜਾ ਜਿਹਾ ਕੁਛ ਠੀਕ ਹੋ ਜੇ, ਆਪਾਂ ਉਹ ਚੀਜ਼ਾਂ ਨੂੰ ਛੱਡ ਦਿੰਦੇ ਹਾਂ ਬਿਲਕੁਲ ਵੀ ਜੀ। ਜੇ ਆਪਾਂ ਡੇਲੀ ਰੂਟੀਨ 'ਚ ਇਹਨਾਂ ਨੂੰ ਯੂਜ਼ ਕਰੀਏ ਜਾਂ ਕੁਛ ਵੀ ਫਰੂਟ ਹੈ ਜੀ, ਤਾਂ ਬਹੁਤ ਅੱਛੀ ਗੱਲ ਹੈ ਜੀ ਆਪਣੀ।
ਬਿਲਕੁਲ। ਹੂੰ ਅੱਛਾ, ਫਾਰਮਿੰਗ ਬਾਰੇ ਜ਼ਰੂਰ ਦੱਸਿਓ ਇੱਕ ਚੀਜ਼ ਨਾ, ਕਿ ਠੀਕ ਆ ਆਪਾਂ ਉਹ ਫਸਲੀ ਚੱਕਰ ਦੇ ਵਿੱਚ ਪਏ ਹੋਏ ਆ, ਕਣਕ ਝੋਨਾ, ਕਣਕ ਝੋਨਾ।
ਹਾਂਜੀ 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 ਹਾਂਜੀ
ਇਹ ਜਿਹੜਾ ਇੱਧਰ ਆ ਜਾਂਦਾ ਇਲਾਕਾ ਨਵੇਂ ਸ਼ਹਿਰ ਵਾਲਾ ਨਾ, ਜਿਹੜਾ ਇੱਧਰ ਗੜ੍ਹ ਸ਼ੰਕਰ ਵੱਲ, ਉਧਰ ਲੋਕ ਨਾ ਆਪਣਾ ਸਫੈਦਾ ਲਾਉਂਦੇ ਨੇ ਬਹੁਤ ਜ਼ਿਆਦਾ, ਤੇ ਇੱਕ ਹੁੰਦੀ ਆ ਖੇਤੀ ਪਪੂਲਰਾਂ ਦੀ।
ਹਾਂਜੀ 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 ਹਾਂਜੀ, ਪਪੂਲਰ ਲਾਉਂਦੇ ਨੇ ਜੀ।
ਹਾਂ, ਉਹ ਕਹਿੰਦੇ ਵੀ ਸਬਰ ਰੱਖਣਾ ਪੈਂਦਾ, ਪਰ 5-7 ਸਾਲ ਬਾਅਦ ਪੈਸੇ ਚੰਗੇ ਬਣ ਜਾਂਦੇ।
ਹਾਂਜੀ ਹਾਂ ਹਾਂ, ਪੈਸੇ ਚੰਗੇ ਬਣ ਜਾਂਦੇ ਜੀ।
ਹੋਰ ਕਿਹੜੀ ਲੱਕੜ ਆ ਜਿਹੜੀ ਮਹਿੰਗੇ ਭਾਅ ਵਿਕਦੀ ਆ ਤੇ ਸਾਡੀ ਧਰਤੀ 'ਚ ਹੋ ਜਾਂਦੀ ਆ?
ਹਾਂਜੀ ਵੀਰ ਜੀ, ਇੱਕ ਅੱਜ ਕੱਲ੍ਹ ਟਰੀ ਆਉਂਦਾ ਮੋਹਗਣੀ ਕਰਕੇ ਜੀ।
ਹੈਗਾ ਆਪਣੇ ਕੋਲੇ?
ਹਾਂਜੀ ਹਾਂ, ਮੋਹਗਣੀ ਵੀ ਹੈਗਾ ਜੀ।
ਹਾਂ।
ਉਹਦਾ ਪੌਦਾ ਜਿਹੜਾ ਅੱਜ ਕੱਲ੍ਹ ਟਰੀ ਜਿਹੜੀ ਲੱਕੜ ਉਹਦੀ ਬਹੁਤ ਜ਼ਿਆਦਾ ਫਾਇਦੇਮੰਦ ਹੈ ਅਤੇ ਬਹੁਤ ਕਾਫੀ ਕੋਸਟਲੀ ਵਿਕਦੀ ਹੈ ਜੀ ਉਹ।
ਅੱਛਾ।
ਇਹ ਪੌਦਾ ਜੀ ਮੌਂਗਣੀ ਦਾ ਜੀ, ਇਹਨੂੰ ਆਪਾਂ ਮਤਲਬ ਕਿ ਜਿਵੇਂ ਸਫੈਦਾ ਪਹਿਲਾਂ ਲੋਕ ਲਾਉਂਦੇ ਸੀ ਜੀ, ਜਿਵੇਂ ਡੇਕ ਲਾ ਲੈਂਦੇ ਸੀ, ਬਰਮਾ ਡੇਕ ਜਿਹੜੀ ਸਿੱਧੀ ਚੱਲੀ ਜਾਂਦੀ ਹੈ, ਪੋਪੂਲਰ ਲਾਉਂਦੇ ਸੀ।
ਹਾਂ ਹੂੰ
ਅੱਜ ਕੱਲ੍ਹ ਇਹਦਾ ਥੋੜ੍ਹਾ ਬਹੁਤ ਟਰੈਂਡ ਹੈ ਜੀ। ਇਹਦੀ ਲੱਕੜ ਬਹੁਤ ਜ਼ਿਆਦਾ ਮਤਲਬ ਕੋਸਟਲੀ ਆ ਅਤੇ ਜਲਦੀ ਇਨ ਬਿਟਵੀਨ 5 to 60 year ਦੇ ਅੰਦਰ ਅੰਦਰ ਪੂਰਾ ਤਿਆਰ ਹੋ ਜਾਂਦਾ ਜੀ ਦਰੱਖਤ ਇਹ, ਅਤੇ ਵੇਟ ਦੇ ਅਕੋਰਡਿੰਗਲੀ ਫਿਰ ਇਹਦਾ ਪ੍ਰਾਈਸਿਸ ਵਗੈਰਾ।
ਇਹ ਅੱਛਾ, ਇਹ ਵਰਤੀ ਕਿੱਥੇ ਜਾਂਦੀ ਆ ਲੱਕੜ ਵੈਸੇ ਤੁਹਾਡੀ?
ਇਹ ਇੱਕ ਤਾਂ ਮੈਡੀਸਨਲੀ ਵੀ ਹੈ ਜੀ, ਇਹਦੀ ਲੱਕੜ ਜਿਹੜੀ ਮੈਡੀਸਨਲ ਦੇ ਤੌਰ 'ਤੇ ਵੀ ਯੂਜ਼ ਹੁੰਦੀ ਹੈ, ਅਤੇ ਬਾਕੀ ਲੱਕੜ ਕਾਫੀ ਚੀੜੀ ਹੁੰਦੀ ਹੈ ਜੀ ਇਹਦੀ।
ਹੂੰ ਫਿਰ ਤਾਂ ਮਤਲਬ ਚੰਗੀ ਆ ਨਾ। ਬਰਮਾ ਡੇਕ ਜਿਹੜੀ ਆ ਉਹ ਇੰਨੀ ਕਾਮਯਾਬ ਨਹੀਂ ਹੋਈ, ਜਿਵੇਂ ਹਨੇਰੀਆਂ ਆ ਜਾਂਦੀਆਂ ਨੇ ਹਨਾ ਗਰਮੀਆਂ 'ਚ, ਉਹ ਹਾਂ, ਉਹ ਪਾਣੀ ਜ਼ਿਆਦਾ ਖਿੱਚਦਾ।
ਹਾਂਜੀ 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 ਬਿਲਕੁਲ ਹਾਂਜੀ। ਸਫੈਦਾ ਆਪਣਾ ਜਿਵੇਂ ਥੋੜ੍ਹਾ ਪਾਣੀ ਜ਼ਿਆਦਾ ਖਿੱਚਦਾ ਜੀ, ਹਾਂਜੀ ਹਾਂ, ਉਹਦੇ ਕਰਕੇ ਲੋਕ ਥੋੜ੍ਹਾ ਅਵੋਇਡ ਕਰਦੇ ਨੇ ਉਹਨੂੰ।
ਹੂੰ
ਉਸ ਤੋਂ ਬਾਅਦ ਅੱਜ ਕੱਲ੍ਹ ਜੀ ਚੰਦਨ ਜਿਹੜਾ ਆਪਣਾ ਪਲਾਂਟ, ਉਹਦਾ ਵੀ ਕਾਫੀ ਲੋਕ ਨਾ ਲਾਉਂਦੇ ਨੇ ਜੀ ਚੰਦਨ ਦੇ ਪੌਦੇ ਨੂੰ ਜੀ।
ਹੂੰ ਹੂੰ ਚੰਦਨ ਦੀਆਂ ਤਾਂ ਉਦਾਹਰਨਾਂ ਬਹੁਤ ਦਿੱਤੀਆਂ ਜਾਂਦੀਆਂ ਨੇ।
ਹਾਂਜੀ ਹਾਂ, ਬਿਲਕੁਲ ਜੀ। ਇਹ ਪੌਦਾ ਵੀਰੇ ਜਿਹਦੀ ਆਪਾਂ ਪਹਿਲਾਂ ਗੱਲ ਕਰਦੇ ਸੀ, ਇਹ ਚੰਦਨ ਹੈ ਜੀ, ਵਾਈਟ ਚੰਦਨ।
ਹੂੰ ਹੂੰ
ਆਪਣੇ ਦੋ ਤਰ੍ਹਾਂ ਦਾ ਚੰਦਨ ਆਉਂਦਾ ਜੀ, ਇੱਕ ਹੁੰਦਾ ਰੈੱਡ, ਇੱਕ ਵਾਈਟ। ਜਿਹੜਾ ਰੈੱਡ ਚੰਦਨ ਹੈ ਜੀ, ਉਹ ਮੋਸਟਲੀ ਆਪਣੇ ਜਿਹੜੇ ਸਾਊਥ ਏਰੀਆ ਜੀ ਨੀਚੇ, ਜਿਵੇਂ ਆਪਣਾ ਆਂਧਰਾ ਪ੍ਰਦੇਸ਼ ਹੋ ਗਿਆ ਜੀ, ਆਪਣਾ ਬੈਂਗਲੌਰ ਹੋ ਗਿਆ, ਜਿੱਥੇ ਆਪਣਾ ਨੋਰਮਲ ਮੌਸਮ ਰਹਿੰਦਾ ਜੀ, ਉੱਥੇ ਉਹ ਜ਼ਿਆਦਾ ਸਕਸੈਸਫੁਲ ਆ।
ਠੀਕ ਹੈ,
ਆਪਣੇ ਜ਼ਿਆਦਾ ਵਾਈਟ ਚੰਦਨ ਲੱਗਦਾ ਜੀ ਇੱਥੇ।
ਕਿਉਂਕਿ ਆਪਣੇ ਠੰਡ ਵੀ ਜ਼ਿਆਦਾ ਪੈਣੀ ਆ ਨਾ।
ਹਾਂਜੀ, ਠੰਡ ਵੀ ਜ਼ਿਆਦਾ ਪੈਂਦੀ ਹੈ ਗਰਮੀਆਂ 'ਚ, ਫਿਰ ਗਰਮੀ ਵੀ ਜ਼ਿਆਦਾ ਬਹੁਤ ਹੋ ਜਾਂਦੀ।
ਅੱਛਾ, ਇਹਦੇ 'ਚ ਖੁਸ਼ਬੂ ਹੁੰਦੀ ਆ?
ਖੁਸ਼ਬੂ ਇਹਦੀ ਹੈ ਜੀ ਕੁਛ ਈਅਰ ਤੋਂ ਬਾਅਦ ਆਉਣੀ ਸ਼ੁਰੂ ਹੁੰਦੀ ਹੈ ਵੀ ਜਦੋਂ।
ਕਿਉਂਕਿ ਬਹੁਤ ਸਾਰੀਆਂ ਹਨਾ ਚੀਜ਼ਾਂ, ਜਿਵੇਂ ਆਪਾਂ ਅਗਰਬੱਤੀ ਵੀ ਕਹਿੰਦੇ ਹਾਂ, ਧੂਪ, ਉਹਨਾਂ ਉਹ ਚੰਦਨ ਵਾਲੇ ਜਿਹੜੇ ਆਉਂਦੇ ਨੇ।
ਹਾਂਜੀ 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 ਚੰਦਨ ਜੀ ਆਪਣੇ ਸਾਬਣਾਂ ਹੋ ਗਈਆਂ ਜੀ, ਕਈ ਚੀਜ਼ਾਂ ਸਾਰੀਆਂ ਉਹ ਇਹ ਤੋਂ ਹੀ ਉਹ ਹੁੰਦੀਆਂ ਨੇ।
ਹਾਂ
ਇੱਕ ਗੱਲ ਹੋਰ ਵੀ, ਬਹੁਤ ਜ਼ਿਆਦਾ ਲੋਕ ਕਹਿੰਦੇ ਨੇ ਵੀ ਇਹਦੇ ਨਾਲ ਜੀ ਸੱਪ ਆਉਂਦਾ ਜੀ, ਇਹ ਆਉਂਦਾ, ਉਹ ਸਭ ਅਫਵਾਹਾਂ ਨੇ ਜੀ, ਕੋਈ ਇੱਦਾਂ ਕੋਈ ਕੁਛ ਉਹ ਹੈ ਨਹੀਂ ਜੀ ਇਹਦਾ।
ਹੂੰ
ਅਤੇ ਚੰਦਨ ਦਾ ਪੌਦੇ ਦਾ ਇੱਕ ਹੋਰ ਹੁੰਦਾ ਜੀ, ਇਹ ਇਕੱਲਾ ਪਲਾਂਟ ਨਹੀਂ ਕਦੇ ਵੀ ਚੱਲਦਾ ਜੀ। ਇਹਦੀ ਰੂਟਸ 'ਚ ਨਾ ਹਮੇਸ਼ਾ ਆਪਾਂ ਨੂੰ ਇੱਕ ਪਲਾਂਟ ਹੋਰ ਲਾਉਣਾ ਪੈਂਦਾ ਜੀ, ਜਿਹੜਾ ਇਹਨੂੰ ਪੂਰਾ ਆਕਸੀਜਨ ਦੇਵੇ। ਮਤਲਬ ਇਹ ਇਕੱਲਾ ਪਲਾਂਟ ਨਹੀਂ ਗਰੋ ਕਰਦਾ, ਇਹਦੀ ਜੜ੍ਹ 'ਚ ਆਪਾਂ ਨੂੰ ਇੱਕ ਪੌਦਾ ਹੋਰ ਲਾਉਣਾ ਪਏਗਾ ਹੀ ਜੀ।
ਅੱਛਾ। ਅੱਛਾ, ਇੱਕ ਹੋਰ ਦੱਸਿਓ ਮੈਨੂੰ, ਤੁਹਾਡੀ ਆਹ ਗੱਲ ਤੋਂ ਯਾਦ ਆ ਗਿਆ ਕਿ ਜਿਹੜਾ ਪਪੀਤਾ ਆ ਉਹ ਵੀ ਬਹੁਤ ਵਾਰੀ ਕਿਹਾ ਜਾਂਦਾ ਵੀ ਉਹ ਹੁੰਦਾ ਨਹੀਂ ਇਕੱਲਾ ਆ।
ਹਾਂਜੀ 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 ਪਪੀਤੇ ਦਾ ਵੀ ਥੋੜ੍ਹਾ ਮੇਲ ਫੀਮੇਲ ਦਾ ਹੁੰਦਾ ਜੀ ਉਹਦਾ, ਬਟ ਹੁਣ ਅੱਗੇ ਅੱਗੇ ਹਾਈਬ੍ਰਿਡਸ ਵੀ ਵਰਾਇਟੀਜ਼ ਬਹੁਤ ਆ ਰਹੀਆਂ ਨੇ, ਜਿਵੇਂ ਰੈੱਡ ਲੇਡੀ ਹੋ ਗਿਆ, ਕਈ ਵਰਾਇਟੀ ਨੇ ਜਿਹੜੀਆਂ ਇਕੱਲੀਆਂ ਵੀ ਗਰੋ ਕਰਦੇ ਨੇ, ਪਰ ਮੋਸਟਲੀ ਜ਼ਿਆਦਾਤਰ ਪਪਾਇਆ ਜਿਹੜਾ ਜੀ ਉਹ ਮਤਲਬ ਗਰੁੱਪਸ 'ਚ ਹੀ ਲੱਗਦਾ ਜੀ, ਜ਼ਿਆਦਾ ਪੇਅਰ ਹੀ ਲਾਉਣਾ ਪੈਂਦਾ ਜੀ ਉਹਦਾ।
ਹੂੰ ਓਕੇ। ਅੱਛਾ ਪ੍ਰਭਜੋਤ, ਇਹ ਕੋਈ ਇੱਦਾਂ ਦਾ ਵੀ ਬੂਟਾ ਆ ਜਿਹਨੂੰ ਆਪਾਂ ਘਰ 'ਚ ਰੱਖੀਏ ਤੇ ਆਬੋ ਹਵਾ ਬਦਲ ਜਾਵੇ, ਮਤਲਬ ਕਹਿਣ ਦਾ ਕਿ ਖੁਸ਼ਬੂ ਹਨਾ, ਉਹਦੀ ਖੁਸ਼ਬੂ ਆਵੇ?
ਹਾਂਜੀ ਹਾਂਜੀ ਉਹਦੇ ਵਿੱਚ ਸ਼ਰੱਬਾਂ ਆਉਂਦੀਆਂ ਨੇ ਵੀਰੇ, ਜਿਵੇਂ ਰਾਤ ਦੀ ਰਾਣੀ ਹੋ ਗਈ, ਦਿਨ ਦਾ ਰਾਜਾ ਹੋ ਗਿਆ ਜੀ, ਅਤੇ ਗਾਰਡੀਨੀਆ ਹੋ ਗਿਆ।
ਹੂੰ
ਕਾਫੀ ਚੀਜ਼ਾਂ ਆਉਂਦੀਆਂ ਨੇ ਜਿਹਨੂੰ ਫਲਾਰਿੰਗ ਆਉਂਦੀ ਹੈ। ਰਾਤ ਦੀ ਰਾਣੀ ਜਿਵੇਂ ਰਾਤ ਨੂੰ ਬਹੁਤ ਮਹਿਕਾਂ ਛੱਡਦੀ ਹੈ ਜੀ, ਅਤੇ ਦਿਨ 'ਚ ਵਿੱਚ ਗੁਲਾਬਸ ਹੁੰਦੇ ਨੇ ਕਈ ਤਰ੍ਹਾਂ ਦੇ, ਜਿਵੇਂ ਦੇਸੀ ਗੁਲਾਬ, ਸਦਾਬਹਾਰ ਗੁਲਾਬ ਹੋ ਗਿਆ ਜੀ। ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦਿਨ 'ਚ ਮਤਲਬ ਹਵਾ ਨੂੰ ਵੀ ਵਾਤਾਵਰਨ ਸਾਫ਼ ਕਰਦੀਆਂ ਨੇ ਅਤੇ ਨਾਲੇ ਖੁਸ਼ਬੂ ਬਹੁਤ ਰਹਿੰਦੀ ਹੈ ਜੀ ਉਹਨਾਂ ਦੀ।
ਹੂੰ ਹੂੰ ਅੱਛਾ, ਹੁਣ ਨਾ ਤੁਹਾਨੂੰ ਦਿਖਾਉਂਦੇ ਆ ਉਹ ਚੀਜ਼ਾਂ ਜਿਨ੍ਹਾਂ 'ਤੇ ਤੁਸੀਂ ਪੈਸਾ ਲਾ ਸਕਦੇ ਹੋ ਜੇ ਤੁਹਾਡੇ ਕੋਲੇ ਹੈਗਾ। ਮਤਲਬ ਕਹਿਣ ਦਾ ਵੀ ਤੁਸੀਂ ਜੇ ਟੌਰ ਟੱਪੇ ਵਾਲੇ ਪਾਸੇ ਨੂੰ ਰੱਖਦੇ ਹੋ ਆਪਣੇ ਖਿਆਲ, ਤਾਂ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਕੰਮ ਦੀਆਂ ਲੱਗਣਗੀਆਂ। ਦੇਖੋ, ਜੋ ਤੁਸੀਂ ਵੇਖਿਆ ਨਾ ਉਹ ਇਸ ਕਰਕੇ ਦਿਖਾਇਆ ਜ਼ਰੂਰੀ ਵੀ ਆ ਵੀ ਹਰ ਇੱਕ ਆਮ ਬੰਦਾ ਜਿਹੜਾ ਲੋੜ ਹੈ ਸਾਡੀ ਘਰਾਂ 'ਚ ਵੀ ਆਹ ਬੂਟੇ ਜਿਹੜੇ ਨੇ ਅਸੀਂ ਆਰਾਮ ਨਾਲ ਲਾ ਸਕਦੇ ਹਾਂ। ਤੇ ਹੁਣ ਜਿਹੜੇ ਸੈਕਸ਼ਨ ਦੇ ਵਿੱਚ ਆਏ ਆ, ਇਹ ਉਹਨਾਂ ਲਈ ਹੈ ਜਿਹੜੇ ਬੰਦੇ ਕਹਿੰਦੇ ਨੇ ਵੀ ਸ਼ੌਂਕ ਜ਼ਰੂਰ ਪੂਰਨੇ ਚਾਹੀਦੇ ਨੇ। ਹੁਣ ਇਹ ਸਜਾਵਟੀ ਚੀਜ਼ਾਂ ਨੇ, ਸਜਾਵਟੀ ਗਮਲੇ ਨੇ, ਪੋਟਸ ਜਿਹੜੇ ਵੀ ਨੇ, ਇਹ ਉਹਨਾਂ, ਕਿਉਂਕਿ ਸ਼ੌਂਕ ਜਿਹੜਾ ਦੇਖੋ ਹਰ ਇੱਕ ਬੰਦਾ, ਆਪਾਂ ਕਹਿੰਦੇ ਹਾਂ ਫਜ਼ੂਲ ਖਰਚੀ, ਪਰ ਜਿਹੜਾ ਸ਼ੌਂਕ ਦੇ ਉੱਤੇ ਪੈਸਾ ਲਾਉਣਾ ਆ, ਕਿਉਂ ਨਾ ਇਹੋ ਜਿਹੀਆਂ ਚੀਜ਼ਾਂ 'ਤੇ ਲਾਇਆ ਜਾਵੇ ਜਿਹੜੀਆਂ ਨਾ ਤਾਂ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਣ ਤੇ ਦੂਜਾ ਤੁਹਾਨੂੰ ਆਉਂਦੇ ਲੰਘਦਿਆਂ ਵੜਦਿਆਂ ਘਰ ਦੇ ਵਿੱਚ ਖੁਸ਼ੀ ਵੀ ਮਹਿਸੂਸ ਹੋਵੇ। ਪ੍ਰਭਜੋਤ, ਇਹ ਹਿਸਾਬ ਕਿਤਾਬ ਜਾਂ ਹੁਣ ਤੁਸੀਂ ਦੱਸੋ ਵੀ ਸਮਾਨ ਮੈਨੂੰ ਤਾਂ ਕਾਫੀ ਮਹਿੰਗਾ ਲੱਗਦਾ।
ਹਾਂਜੀ, ਇਹ ਨਾ ਵੀਰ ਜੀ ਜਿਹੜੇ ਆਪਾਂ ਪਹਿਲਾਂ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਵੀ ਜਿਵੇਂ ਸੈਕੂਲੈਂਟਸ ਹੋ ਗਏ, ਜਿਹੜੇ ਥੋੜ੍ਹੇ ਜਿਹੇ ਛੋਟੀ ਹਾਈਟ ਦੇ ਪਲਾਂਟ ਰਹਿੰਦੇ ਨੇ, ਜਿਵੇਂ ਆਪਾਂ ਟੇਬਲ ਟੌਪ 'ਤੇ ਰੱਖ ਸਕਦੇ ਹਾਂ, ਹਾਊਸ ਦੀ ਐਂਟਰੈਂਸ 'ਤੇ ਜਾਂ ਵਿੰਡੋ ਦੇ, ਕਿਚਨ ਦੀ ਸੈਲਫ 'ਤੇ ਜੀ।
ਹੂੰ ਹੂੰ
ਇਹ ਉਹ ਸਾਰੀਆਂ ਚੀਜ਼ਾਂ ਨੇ ਵੀਰੇ, ਸਾਰੀਆਂ ਜਿੰਨੀਆਂ ਵੀ ਨੇ।
ਜਿਵੇਂ ਆਹ ਹਨਾ, ਇਹ ਤਾਂ ਇੰਨਾ ਕੁ ਸਾਈਜ਼ ਆ ਜਿਵੇਂ ਚਾਹ ਦਾ ਕੱਪ ਹੁੰਦਾ ਨਾ।
ਹਾਂ, ਹਾਂਜੀ, ਬਿਲਕੁਲ ਜੀ।
ਹੂੰ
ਇਹ ਵੀਰੇ ਥਾਈਲੈਂਡ ਤੋਂ ਇੰਪੋਰਟ ਹੁੰਦੇ ਨੇ ਮੋਸਟਲੀ। ਸਾਡੇ ਕੋਲ ਜਿੰਨੇ ਵੀ ਇਹ ਸਾਰੇ ਪੋਟਸ ਨੇ ਜੀ, ਇਹ ਜ਼ਿਆਦਾਤਰ ਇੰਪੋਰਟਡ ਤੇ ਸਾਰੇ ਹਾਈ ਕੁਆਲਿਟੀ 'ਚ ਨੇ ਜੀ। ਇਹਦੇ ਵਿੱਚ ਕੋਈ ਇੱਥੇ ਇੱਦਾਂ ਨਹੀਂ ਹੈ ਵੀ ਥੋੜ੍ਹਾ ਜਿਹਾ ਲੋ ਕੁਆਲਿਟੀ ਜਾਂ ਕਿਸੇ ਦਾ ਕਲਰ ਫੇਡ ਹੋ ਜਾਏਗਾ ਜਾਂ ਕਿਸੇ ਦਾ ਕੁਛ ਹੋ ਜਾਏਗਾ, ਸਾਰੇ ਹੀ ਵਧੀਆ ਕੁਆਲਿਟੀ 'ਚ ਨੇ ਜੀ।
ਇਹ ਜਿਵੇਂ ਤੁਸੀਂ ਵੀ ਪਹਿਲਾਂ ਹੀ ਹਨਾ ਬਾਹਰੋਂ ਲੈ ਕੇ ਆਏ ਹੋ, ਜੇ ਕੋਈ ਬਾਹਰੋਂ ਮੰਗਾਉਣਾ ਚਾਹੇ ਤਾਂ ਤੁਸੀਂ ਇੱਥੋਂ ਭੇਜ ਦਿੰਦੇ ਹੋ?
ਹਾਂਜੀ, ਬਿਲਕੁਲ। ਹਾਂਜੀ ਹਾਂ, ਭੇਜ ਵੀ ਦਿੰਦੇ ਹਾਂ ਵੀਰ ਜੀ, ਬਿਲਕੁਲ ਜੀ। ਹਾਂਜੀ, ਕੋਰੀਅਰ ਕਰਾ ਦਿੰਦੇ ਹਾਂ ਜੀ ਇੱਥੇ ਤੋਂ ਜੀ।
ਹੂੰ ਕਿਉਂਕਿ ਬਾਹਰਲੇ ਬੰਦੇ ਜਿਹੜੇ ਨੇ ਨਾ ਥੋੜ੍ਹਾ ਜਿਹਾ ਸੌਖਾ ਲੈ ਲੈਂਦੇ ਨੇ ਚੀਜ਼ ਨੂੰ, ਪੈਸੇ ਪੂਸੇ ਦਾ ਸਮੱਸਿਆ ਘੱਟ ਹੁੰਦੀ ਹੈ।
ਹਾਂਜੀ, ਇਹ ਤਾਂ ਹੈ ਜੀ।
ਤੇ ਹੁਣ ਆਹ ਜਿਹੜੇ ਚੀਜ਼ਾਂ ਨੇ, ਇਹ ਆਮ ਤੌਰ 'ਤੇ ਇਹ ਰੰਗ ਜਿਹੜਾ ਆ, ਇਹ ਇੱਦਾਂ ਕਹਿੰਦਾ ਵੀ ਮਿੱਟੀ ਦੇ ਭਾਂਡੇ, ਬਟ ਹੈ ਪਲਾਸਟਿਕ।
ਹਾਂਜੀ। ਹਾਂ, ਇਹ ਟੈਰਾਕੋਟਾ ਪਲਾਸਟਿਕ 'ਚ ਆਉਂਦੀ ਹੈ ਵੀਰ ਜੀ ਇਹ, ਤੇ ਇਹ ਵੀ ਸਾਰੇ ਮਤਲਬ ਕਿ ਇਹਦਾ ਕਿਸੇ ਦਾ ਕਲਰ ਫੇਡ ਨਹੀਂ ਹੁੰਦਾ, ਕਿਸੇ ਦਾ ਕੁਝ ਵੀ ਨਹੀਂ, ਤੇ ਸਾਰੇ ਮਤਲਬ ਟੈਸਟ ਕਰੇ ਹੋਏ ਨੇ ਵੀਰੇ ਜਿੰਨੇ ਵੀ ਨੇ ਨਾ।
ਅੱਛਾ,
ਮਤਲਬ ਇੱਦਾਂ ਨਹੀਂ ਹੈ ਵੀ ਕੋਈ ਵੀ ਜਿਵੇਂ ਕਲਰ ਕਿਸੇ ਦਾ ਵੱਡਾ ਛੋਟਾ ਸਾਈਜ਼ ਹੋ ਜਾਂ ਕੁਝ ਵੀ ਆ, ਸਾਰਾ ਇੱਕਦਮ ਪੂਰਾ ਉਹ ਹੋਏਗਾ ਜੀ।
ਦੇਖੋ ਤੁਸੀਂ ਨਾ ਆਹ ਚੀਜ਼ਾਂ ਦੇਖੋ, ਇਹ ਸਾਨੂੰ ਕਈ ਵਾਰੀ ਭੁਲੇਖੇ ਪਾਉਂਦੀਆਂ ਨੇ। ਅਸੀਂ ਕਿਸੇ ਦੇ ਘਰ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਵੱਟ ਕੱਢੇ ਹੋਏ ਨੇ, ਆਹ ਰੰਗ ਬਿਰੰਗੀਆਂ ਬਜਰੀਆਂ, ਆਹ ਸਾਰਾ ਕੁਛ।
ਹਾਂਜੀ।
ਤੇ ਹੋਰ ਕਿਹੜੀ ਚੀਜ਼?
ਬਾਕੀ ਇਹ ਪੋਟਸ ਹੋ ਗਏ ਇਹ ਸਾਰੇ, ਇਹ ਇੰਡੋਰ ਵਾਸਤੇ ਪੋਟਸ ਨੇ ਜੀ।
ਹਾਂ, ਆਹ ਚੀਜ਼ਾਂ ਆਪਣੇ ਆਪ ਦੱਸੀ ਜਾਓ ਪ੍ਰਭੂ, ਕਿਹੜੀ ਕਿਹੜੀ ਖਾਸ ਚੀਜ਼ ਆ।
ਇਹ ਦੇਖਣ ਨੂੰ ਐਂ ਲੱਗਦਾ ਜਿਵੇਂ ਪੱਥਰ ਦੇ ਨੇ, ਬਟ ਇਹ ਪਲਾਸਟਿਕ ਹੈ ਜੀ। ਇਹ ਫਾਈਬਰ ਚ ਆਉਂਦੇ ਨੇ ਵਿਦ ਵੀਲ, ਜਿਵੇਂ ਹੈਵੀ ਗਮਲਾ ਆਪਾਂ ਤੋਂ ਨਹੀਂ ਚੱਕਿਆ ਜਾਂਦਾ ਜੀ।
ਹੁਣ ਇੰਨਾ ਵੱਡਾ ਗਮਲਾ ਜੇ ਆਪਾਂ ਦੇਖੀਏ ਤਾਂ ਸਹੀ ਗੱਲ ਆ।
ਹਾਂਜੀ,
ਇਹਦਾ ਵਜਨ ਕਿੰਨਾ ਕੁ ਹੋਊਗਾ?
ਵਜਨ ਹੋਏਗਾ ਵੀਰੇ 3-4 ਕਿਲੋ ਜੀ ਇਹਨਾਂ ਦਾ। ਤੇ ਬਾਕੀ ਜਿਵੇਂ ਵੁਡਨ ਸਟੈਂਡ, ਜਿਵੇਂ ਆਫਿਸ, ਇਹ ਤਕਰੀਬਨ 3100 ਰੁਪਏ ਦਾ ਜੀ, 3100 ਦਾ ਜੀ ਇਹ।
ਇਹਦਾ ਭਾਅ ਕੀ ਆ?
ਤੇ ਬਾਕੀ ਜਿਵੇਂ ਇਹ ਸੈਰਾਮਿਕ ਚ pot with wooden plus stand ਹੈ ਜੀ ਇਹਨਾਂ ਦੇ, ਜਿਵੇਂ ਆਫਿਸ ਵਗੈਰਾ 'ਚ ਰੱਖਣਾ ਜਾਂ ਡਰਾਇੰਗ ਰੂਮ 'ਚ ਰੱਖਣਾ ਜੀ, ਇਹ ਸੈਰਾਮਿਕ 'ਚ ਨਹੀਂ ਮਿੱਟੀ ਦੇ ਨੇ, ਚੀਨੀ ਦੇ ਗਮਲੇ ਕਹਿ ਦਿੰਦੇ ਜੀ।
ਜਿਹਨੂੰ ਆਪਾਂ ਚੀਨੀ ਦੇ ਕਹਿ ਦਿੰਦੇ ਹਾਂ। ਹੂੰ ਹੂੰ
ਇਹ ਸਾਰੇ ਆਪਣੇ ਜਿਹੜੇ ਨੇ ਜੀ, ਇਹ ਜ਼ਿਆਦਾ ਮੋਸਟਲੀ ਡੈਕੋਰੇਟਿਵ ਨੇ ਜੀ। ਇਹਨਾਂ ਨੂੰ ਪੋਲੀਰੇਜ਼ਨ ਕਹਿੰਦੇ ਨੇ ਪ੍ਰੋਡਕਟ ਨੂੰ, ਪੋਲੀਰੇਜ਼ਨ ਦੇ ਹੁੰਦੇ ਨੇ ਜੀ ਇਹ, ਅਨਬ੍ਰੇਕੇਬਲ ਹੁੰਦੇ ਨੇ ਤੇ ਕਲਰ ਵੀ ਇਹਨਾਂ ਦਾ ਬਹੁਤ ਅੱਛਾ ਹੁੰਦਾ ਜੀ।
ਅੱਛਾ। ਹੂੰ
ਮਤਲਬ ਕੁਛ ਵੀ ਫਿਗਰ 'ਚ ਲੈਣਾ ਹੋਵੇ, ਬਨੀ ਹੋਵੇ ਜਾਂ ਪਿਗ ਹੋਵੇ ਜੀ, ਇਹ ਸਾਰੇ ਜਿੰਨੇ ਵੀ ਹੈ ਸਾਰੇ ਪੋਟਸ ਹੀ ਨੇ, ਇਹਨਾਂ 'ਚ ਪਲਾਂਟਸ ਲੱਗਣਗੇ ਜੀ ਸਾਰੇ।
ਅਗਲਾ ਕਹਿੰਦਾ ਘਰੇ ਸੂਰ।
ਹਾਂਜੀ ਹਾਂਜੀ ਵੀਰੇ, ਕੋਈ ਬਰਡਸ ਹੋ ਗਈਆਂ, ਵੈਨਸ ਹੋ ਗਏ ਜੀ।
ਨਹੀਂ, ਬਹੁਤ ਸੋਹਣਾ।
ਹਾਂਜੀ
ਅਸਲ 'ਚ ਚੀਜ਼ਾਂ ਕਮਾਲ ਦੀਆਂ ਨੇ ਇਹ।
ਹਾਂਜੀ ਹਾਂਜੀ ਬਿਲਕੁਲ।
ਕਿਸੇ ਨੂੰ ਮੈਂ ਤਾਂ ਕਹਿੰਦਾ ਜੇ ਆਪਾਂ ਗਿਫਟ ਦਿੰਦੇ ਆ ਨਾ, ਉਹ ਆਮ।
ਹਾਂਜੀ, ਗਿਫਟ ਵਾਸਤੇ ਕਾਫੀ ਲੈ ਕੇ ਜਾਂਦੇ ਸਾਡੇ ਤੋਂ, ਜਿਵੇਂ ਦੀਵਾਲੀ ਹੋ ਗਿਆ ਜਾਂ ਕੁਛ ਵੀ ਪ੍ਰੈਜੈਂਟੇਸ਼ਨ ਅੱਗੇ ਜੀ, ਕਾਫੀ ਸਾਡੇ ਤੋਂ ਲੈ ਕੇ ਜਾਂਦੇ ਨੇ ਇਸ ਜੀ।
ਹਾਂ ਚੰਗਾ ਹੈ ਉਹ ਚੀਜ਼ਾਂ। ਅਸੀਂ ਨਾ ਮਠਿਆਈਆਂ ਲਈ ਜਾਂਦੇ ਹਾਂ, ਨਾਲੇ ਪਤਾ ਸਾਨੂੰ।
ਹਾਂਜੀ ਹਾਂਜੀ
ਦੇਖੋ, ਇੱਕ ਅੰਕੜਾ ਆ ਪੰਜਾਬ ਦਾ ਕਿ ਪਿਛਲੇ ਸਾਲਾਂ 'ਚ ਪੰਜਾਬ ਦਾ ਜਿਹੜਾ ਦੁੱਧ ਆ, ਜਿਹੜਾ ਪੰਜਾਬ ਦੇ ਵਿੱਚ ਪਸ਼ੂ ਨੇ, ਉਹ 25% ਘੱਟ ਗਏ, ਪਰ ਪਾਪੂਲੇਸ਼ਨ ਦੇ ਹਿਸਾਬ ਨਾਲ ਦੁੱਧ ਦੀ ਖਪਤ ਜਿਹੜੀ ਆ ਉਹ ਵੱਧ ਗਈ, ਘਾਟ ਕਿਸੇ ਨੂੰ ਮਹਿਸੂਸ ਨਹੀਂ ਹੋ ਰਹੀ।
ਹਾਂਜੀ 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 ਹਾਂਜੀ। ਠੀਕ ਹੈ ਜੀ। ਵੱਧ ਗਈ ਜੀ, ਹਾਂਜੀ। ਸਹੀ ਹੈ ਜੀ, ਹਾਂਜੀ।
4 ਸਾਲ ਤੋਂ ਇੱਕੋ ਰੇਟ ਦੇ ਉੱਤੇ ਉਹ ਦੁੱਧ ਖੜਾ।
ਹਾਂਜੀ ਹਾਂਜੀ ਬਿਲਕੁਲ।
ਹੁਣ ਤੁਸੀਂ ਹਿਸਾਬ ਲਾ ਲਓ ਵੀ ਤੁਹਾਨੂੰ ਦੀਵਾਲੀ ਨੂੰ ਜਾਂ ਹੋਰ ਤਿਉਹਾਰਾਂ ਨੂੰ ਕਿਹੋ ਜਿਹੀ ਮਠਿਆਈ ਮਿਲਦੀ ਹੈ।
ਹਾਂਜੀ, ਸਹੀ ਹੈ ਜੀ।
ਸੋ ਕਿਉਂ ਆਪਾਂ ਉਹਨਾਂ ਚੱਕਰਾਂ 'ਚ ਪੈ ਕੇ ਕਿਸੇ ਦਾ ਨਾ ਸਿਹਤ ਨਾਲ ਖਿਲਵਾੜ ਕਰਨਾ। ਮੈਂ ਕਹਿੰਦਾ ਇਹੋ ਜਿਹੇ ਅਸੀਂ ਗਿਫਟ ਜਿਹੜੇ ਆ ਉਹ ਸੌਖੇ ਦੇ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਹਾਂਜੀ।
ਸੋ ਬਹੁਤ ਚੰਗਾ ਲੱਗਿਆ ਪ੍ਰਭਜੋਤ ਗੱਲ ਕਰਕੇ।
ਠੀਕ ਹੈ ਵੀਰ ਜੀ, ਠੀਕ ਹੈ ਜੀ, thank you, thank you so much ਜੀ।
ਹਾਂ, ਬਹੁਤ ਸ਼ੁਕਰੀਆ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸੋ ਸਾਡਾ ਜਿਹੜਾ ਮਕਸਦ ਸੀਗਾ ਨਾ ਅੱਜ ਇਹ ਨਰਸਰੀ ਨੂੰ ਦਿਖਾਉਣ ਦਾ, ਹੁਣ ਇਹ ਨਹੀਂ ਸੀਗਾ ਕਿ ਤੁਸੀਂ ਬਹੁਤ ਇੱਥੋਂ ਕਹਿ ਲਓ ਕਿ ਵੱਡੀ ਜਾਣਕਾਰੀ ਮਿਲੂਗੀ। ਹਾਂ, ਤੁਹਾਨੂੰ ਤੁਹਾਡੇ ਮਨ ਨੂੰ ਇੰਨਾ ਕੁ ਸਕੂਨ ਜ਼ਰੂਰ ਮਿਲੂਗਾ ਕਿ ਕੰਮ ਜਿਹੜੇ ਨੇ ਉਹ ਹੈਗੇ ਨੇ ਸਾਡੇ ਇੱਥੇ ਕਰਨ ਵਾਲੇ। ਜਿਹੜਾ ਵੀ ਕੰਮ ਆ, ਜੇ ਉਹਨੂੰ ਲਗਨ ਦੇ ਨਾਲ ਕਰਦੇ ਆ, ਮਿਹਨਤ ਦੇ ਨਾਲ ਕਰਦੇ ਆ, ਇੰਟਰਸਟ ਲੈ ਕੇ ਕਰਦੇ ਆ, ਤਾਂ ਕਾਮਯਾਬੀ ਵੀ ਮਿਲਦੀ ਆ। ਅੱਜ ਕਿਉਂਕਿ ਮੈਂ ਪ੍ਰਭਜੋਤ ਦੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਕਿੰਨਾ ਕਮਾ ਲੈਂਦੇ ਹੋ, ਉਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਵਧੀਆ ਕੰਮ ਆ ਇਹ, ਵਧੀਆ ਲੈਵਲ 'ਤੇ ਕੀਤਾ ਜਾਣ ਵਾਲਾ ਕੰਮ ਆ। ਬਾਕੀ ਪਟਿਆਲਾ ਰੋਡ ਦੇ ਉੱਤੇ ਨਰਸਰੀ ਹੈ ਇਹ, ਜੇ ਤੁਸੀਂ ਚਾਹੋ ਤਾਂ ਆਉਂਦੇ ਜਾਂਦੇ ਜਿਹੜਾ ਚੱਕਰ ਹੈ ਉਹ ਜ਼ਰੂਰ ਲਾ ਸਕਦੇ ਹੋ। ਉਮੀਦ ਕਰਦੇ ਹਾਂ ਕਿ ਪ੍ਰੋਗਰਾਮ ਚੰਗਾ ਲੱਗਿਆ ਹੋਊਗਾ। ਆਗਿਆ ਦਿਓ।